ਤੁਹਾਨੂੰ ਦਬਾਉਣ ਦੀ ਕੋਸ਼ਿਸ਼ ਕਰਦਾ, ਗਲਤ ਲਫ਼ਜ਼ ਬੋਲਦਾ, ਉਹ ਤਕੜਾ ਨਹੀਂ ਹੁੰਦਾ। ਗਲਤ ਚੀਜ਼ ਨੂੰ ਬਰਦਾਸ਼ਤ ਕਰਨ ਵਾਲਾ ਜਿਹੜਾ ਹੈ, ਉਹ ਜ਼ਿਆਦਾ ਸਟਰੋਂਗ ਹੁੰਦਾ ਅੰਦਰੋਂ, ਜਾਂ ਉਹ ਜ਼ਿਆਦਾ ਸਿਆਣਾ ਹੁੰਦਾ, ਉਹ ਜ਼ਿਆਦਾ ਸਮਝਦਾਰ ਹੁੰਦਾ। ਸਿਆਣਿਆਂ ਨੇ ਕਿਹਾ ਹੋਇਆ ਕਿ ਇੱਜ਼ਤ ਵਾਲਾ ਅੰਦਰ ਵੜੇ ਤੇ ਮੂਰਖ ਕਹੇ ਮੇਥੋਂ ਡਰੇ।
ਇਹ ਨਹੀਂ ਕਿ ਸਾਹਮਣੇ ਵਾਲੇ ਬੰਦੇ ਨੇ ਤੁਹਾਨੂੰ ਜਿੰਨਾ ਮਾੜਾ ਬੋਲਿਆ, ਅਸੀਂ ਵੀ ਉਨਾ ਹੀ ਮਾੜਾ ਬੋਲਣਾ ਹੈ, ਫਿਰ ਸਾਡੇ ਤੇ ਉਹਨਾਂ ਵਿੱਚ ਕੋਈ ਫਰਕ ਨਹੀਂ ਰਹਿ ਜਾਏਗਾ।
ਤੁਸੀਂ ਉਹਦੇ ਪੱਧਰ ਤੇ ਨਹੀਂ ਜਾਓ। ਇੱਟ ਦਾ ਜਵਾਬ ਪੱਥਰ ਦੇ ਨਾਲ ਦੇਣਾ, ਉਹ ਕਈ ਵਾਰੀ ਬਹੁਤ ਵੱਡੇ ਨੁਕਸਾਨ ਕਰ ਦਿੰਦਾ ਔਰ ਸਾਲਾਂ ਬੱਧੀ ਜਿਹੜੀਆਂ ਚੀਜ਼ਾਂ ਨੇ ਉਹ ਭੁਗਤਣੀਆਂ ਪੈਂਦੀਆਂ, ਔਰ ਉਹ ਚੀਜ਼ਾਂ ਇੱਕ ਜਣੇ ਨੂੰ ਭੁਗਤਣੀਆਂ ਪੈਂਦੀਆਂ, ਉਹ ਪਰਿਵਾਰਾਂ ਨੂੰ ਭੁਗਤਣੀਆਂ ਪੈਂਦੀਆਂ।
ਜੇਕਰ ਕੋਈ ਮਾੜਾ ਕਰਦਾ ਹੈ ਤਾਂ ਮਾਫ ਕਰ ਦਿਓ ਉਸ ਨੂੰ ਤੇ ਭੁੱਲ ਜਾਓ, ਪਰ ਕਿੰਨੀ ਕੁ ਵਾਰੀ ਮਾਫ ਕਰਨਾ ਜਾਇਜ਼ ਹੈ?
ਬਾਰ-ਬਾਰ ਮਾਫ ਹੀ ਕਰਦੇ, ਫਿਰ ਇੱਕ ਤੇ ਤੁਹਾਡੀ ਕਦਰ ਘਟ ਜਾਂਦੀ ਹੈ, ਇੱਕ ਅਗਲਾ ਤੁਹਾਨੂੰ ਗ੍ਰਾਂਟਡ ਲੈਣ ਲੱਗ ਜਾਂਦਾ ਹੈਗਾ। ਨੇੜੇ ਦੇ ਰਿਸ਼ਤੇਦਾਰ ਪੈਸੇ ਦੇ ਬਗੈਰ ਨਹੀਂ ਸਾਂਭਦੇ ਤੇ ਕਿਸੇ ਓਲਡ ਏਜ ਹੋਮ ਵਾਲਿਆਂ ਨੇ, ਕਿਸੇ ਸੀਨੀਅਰ ਸਿਟੀਜ਼ਨ ਹੋਮ ਨੇ ਜਾਂ ਕਿਸੇ ਹੋਰ ਬੰਦੇ ਨੇ ਪੈਸੇ ਬਗੈਰ ਤੁਹਾਨੂੰ ਨਹੀਂ ਸੰਭਾਲਣਾ। ਇਹ ਪੱਥਰ ਤੇ ਲਕੀਰ ਆ ਔਰ ਇਹ ਕੌੜਾ ਸੱਚ ਹੈ ਜ਼ਿੰਦਗੀ ਦਾ ਇਸ ਵੇਲੇ ਦਾ। ਜਿਹੜਾ ਚੁੱਪ ਵੀ ਰਹਿ ਸਕਦਾ ਹੈ ਨਾ ਕਿਸੇ ਦੀ ਗਲਤ ਗੱਲ ਸੁਣ ਕੇ, ਤੇ ਉਹ ਅੰਦਰੋਂ ਪਤਾ ਨਹੀਂ ਕਿੰਨਾ ਕੁ ਮਜ਼ਬੂਤ ਆ।
ਆਪਣਾ ਜਵਾਬ ਦਿਓ, ਪਰ ਤੁਹਾਡਾ ਜਵਾਬ ਤਰਕ ਦੇ ਆਧਾਰ ਤੇ ਬੜੇ ਸਲੀਕੇ ਵਾਲੇ ਸ਼ਬਦਾਂ ਵਿੱਚ ਹੋਣਾ ਚਾਹੀਦਾ ਹੈ।
ਬਿਲਕੁਲ, ਬਿਲਕੁਲ।
ਇਹ ਨਾ ਹੋਵੇ ਕਿ ਦੂਸਰਾ ਤਾਂ ਮਾੜਾ ਹੈ, ਅਸੀਂ ਵੀ ਮਾੜੇ ਬਣ ਜਾਈਏ।
ਬਿਲਕੁਲ। ਇਸ ਇਨਸਾਨ ਨੇ ਜੋ ਮੇਰੇ ਨਾਲ ਕੀਤਾ, ਮੈਂ ਅੱਗੋਂ ਨਾ ਕਦੇ ਕਿਸੇ ਨਾਲ ਹੁੰਦਾ ਦੇਖਾਂ ਔਰ ਨਾ ਕਿਸੇ ਦੇ ਨਾਲ ਅਜਿਹਾ ਹੁੰਦਾ ਬਰਦਾਸ਼ਤ ਕਰਾਂ। ਛੋਟੇ ਤੋਂ ਛੋਟਾ ਰਿਸ਼ਤਾ ਜਿਹੜਾ ਹੈ ਦੂਰ ਨੇੜੇ ਦਾ, ਉਹ ਵੀ ਪੈਸੇ ਤੇ ਟਿਕਿਆ ਹੋਇਆ ਜਾਂ ਤੁਹਾਡੇ ਸਟੇਟਸ ਤੇ ਟਿਕਿਆ ਹੋਇਆ।
ਚੰਗੇ ਕਰਮ ਕਰਦੇ ਰਹੋ, ਚੰਗੇ ਬੋਲ ਬੋਲਦੇ ਰਹੋ। ਇੱਕ ਜਗ੍ਹਾ ਤੇ ਤੁਹਾਡੀ ਬੁੱਕਤ ਨਹੀਂ ਪੈਂਦੀ, ਕਦਰ ਨਹੀਂ ਪੈਂਦੀ, ਪਰ ਰੱਬ ਕਿਤੇ ਨਾ ਕਿਤੇ ਕਦਰ ਤੁਹਾਡੀ ਜ਼ਰੂਰ ਪਵਾਉਂਦਾ ਹੈ।
ਨੀਵੇਂ ਪੱਧਰ ਦੀ ਸੋਚ ਦਾ ਹੋਏ, ਉਹ ਹੀ ਬਹੁਤ ਭੱਦੇ ਸ਼ਬਦ ਜਾਂ ਭੱਦੀ ਗੱਲ ਕਰਦਾ, ਉਹਦਾ ਜਿਹੜਾ ਮੈਕਸਿਮਮ ਜ਼ੋਰ ਹੁੰਦਾ ਕਿ ਉਹ ਚੰਗੇ ਬੰਦੇ ਨੂੰ ਆਪਣੀ ਪੱਧਰ ਤੇ ਲੈ ਕੇ ਜਾਵੇ। ਤੁਸੀਂ ਕੋਸ਼ਿਸ਼ ਇਹ ਕਰੋ ਕਿ ਜੋ ਤੁਹਾਡਾ ਪੱਧਰ ਹੈ ਸੋਚ ਦਾ, ਉਹ ਨਿੱਗਰ ਹੋਵੇ ਔਰ ਵਧੀਆ ਹੋਵੇ, ਉੱਚੀ ਸੋਚ ਹੋਵੇ। ਆਪਣੇ ਪੱਧਰ ਨੂੰ ਹੇਠਾਂ ਤੱਕ ਨਾ ਲੈ ਕੇ ਜਾਵੋ। ਜਵਾਬ ਬਿਲਕੁਲ ਥੋੜੇ ਸ਼ਬਦਾਂ 'ਚ ਦਿਓ, ਨਹੀਂ ਤੇ ਚੁੱਪੀ ਜਿਹੜੀ ਹੈ ਉਹ ਬਹੁਤ ਵੱਡਾ ਜਵਾਬ ਹੁੰਦਾ ਹੈ। ਸਿਰਫ ਇੱਕ ਜਣੇ ਦੇ ਨਾਲ ਰਿਸ਼ਤਾ ਨਹੀਂ ਕਦੇ ਵੀ ਨਿਭਦਾ, ਦੋ ਸਾਈਡਾਂ ਤੋਂ ਰਿਸ਼ਤਾ ਨਿਭਦਾ। ਪਰ ਜੇ ਤੁਸੀਂ ਚਾਹੁੰਦੇ ਹੋ ਕਿ ਇਹ ਰਿਸ਼ਤਾ ਜਿਹੜਾ ਹੈ ਚੱਲੇ, ਤੇ ਬੈਟਰ ਇਹ ਹੈਗਾ ਕਿ ਚੁੱਪ ਧਾਰੋ। ਸਿਆਣਿਆਂ ਨੇ ਕਿਹਾ ਹੋਇਆ ਕਿ ਇੱਜ਼ਤ ਵਾਲਾ ਅੰਦਰ ਵੜੇ ਤੇ ਮੂਰਖ ਕਹੇ ਮੇਥੋਂ ਡਰੇ।
ਸਾਡੇ ਚੈਨਲ ਨਾਲ ਜੁੜੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਕਹਿੰਦੇ ਨੇ ਕਿ ਜਦੋਂ ਕੋਈ ਇਨਸਾਨ ਸਾਡੇ ਨਾਲ ਮਾੜਾ ਕਰਦਾ ਹੈ ਤਾਂ ਕੁਝ ਲੋਕ ਕਹਿੰਦੇ ਨੇ ਕਿ ਇੱਟ ਦਾ ਜਵਾਬ ਪੱਥਰ ਨਾਲ ਦੇਣਾ ਚਾਹੀਦਾ ਹੈ, ਕੁਝ ਲੋਕ ਕਹਿੰਦੇ ਨੇ ਕਿ ਮਾਫ ਕਰ ਦੇਣਾ ਚਾਹੀਦਾ ਹੈ ਤੇ ਭੁੱਲ ਜਾਣਾ ਚਾਹੀਦਾ ਹੈ, ਤੇ ਕੁਝ ਲੋਕ ਕਹਿੰਦੇ ਨੇ ਕਿ ਮਾਫ ਤਾਂ ਕਰਨਾ ਚਾਹੀਦਾ ਹੈ ਸਾਨੂੰ, ਪਰ ਭੁੱਲਣਾ ਕਦੇ ਨਹੀਂ ਚਾਹੀਦਾ।
ਜਦੋਂ ਕੋਈ ਇਨਸਾਨ ਸਾਡੇ ਨਾਲ ਮਾੜਾ ਕਰਦਾ ਹੈ, ਸਾਡਾ ਉਸ ਦੇ ਨਾਲ ਕੀ ਵਤੀਰਾ ਹੋਣਾ ਚਾਹੀਦਾ ਹੈ, ਭਵਿੱਖ ਦੇ ਵਿੱਚ ਉਸ ਇਨਸਾਨ ਦੇ ਨਾਲ ਸਾਨੂੰ ਕਿੰਨਾ ਕੁ ਸੰਪਰਕ ਰੱਖਣਾ ਚਾਹੀਦਾ ਹੈ, ਇਸੇ ਬਾਰੇ ਅੱਜ ਅਸੀਂ ਗੱਲ ਕਰਾਂਗੇ। ਤੁਸੀਂ ਦੇਖ ਰਹੇ ਹੋ ਆਰਡੀ ਪ੍ਰੋਡਕਸ਼ਨ ਚੈਨਲ, ਮੈਂ ਹਾਂ ਰੀਨਾ ਤੇ ਮੇਰੇ ਨਾਲ ਨੇ Prabhjot Kaur Dhillon. ਮੈਡਮ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ, thank ਯੂ, ਮਿਹਰਬਾਨੀ।
ਜੀ, ਸਭ ਤੋਂ ਪਹਿਲਾਂ ਤਾਂ ਇਹੀ ਸਵਾਲ ਮੈਂ ਪੁੱਛਣਾ ਚਾਹਾਂਗੀ ਕਿ ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਇੱਟ ਦਾ ਜਵਾਬ ਪੱਥਰ ਨਾਲ ਦੇਣਾ ਚਾਹੀਦਾ ਹੈ, ਤੁਹਾਡਾ ਕੀ ਮੰਨਣਾ ਹੈ?
ਰੀਨਾ, ਮੈਨੂੰ ਲੱਗਦਾ ਕਿ ਇੱਕਦਮ ਜਿਹੜਾ ਡਿਸੀਜਨ ਲੈਣਾ, ਜੇ ਅਸੀਂ ਇੱਟ ਦਾ ਜਵਾਬ ਪੱਥਰ ਦੇ ਵਿੱਚ ਦੇਣ ਦੇ ਸੋਚ ਦੇ ਨਾਲ ਅਸੀਂ ਕੁਝ ਕਰਦੇ ਹਾਂ, ਤੇ ਫਿਰ ਉਹਦੀ ਸੋਚ ਦੇ ਵਿੱਚ ਤੇ ਸਾਡੀ ਸੋਚ ਦੇ ਵਿੱਚ ਕੋਈ ਫਰਕ ਨਹੀਂ ਰਹਿੰਦਾ। ਅਸੀਂ ਵੀ ਉਸ ਲੈਵਲ ਤੇ ਚਲੇ ਗਏ।
ਜੀ।
ਸਾਨੂੰ ਠਰਮਾ ਜ਼ਰੂਰ ਦਿਖਾਉਣਾ ਚਾਹੀਦਾ, ਦੇਖਣਾ ਚਾਹੀਦਾ, ਥੋੜਾ ਟਾਈਮ ਲੈ ਕੇ ਕਿ ਕੀ ਸਿਚੁਏਸ਼ਨ ਬਣਦੀ ਆ, ਉਸ ਤੋਂ ਬਾਅਦ ਅਗਲਾ ਸਟੈਪ ਲੈਣਾ ਚਾਹੀਦਾ। ਇਮੀਡੀਏਟਲੀ ਜਿਹੜਾ ਇੱਟ ਦਾ ਜਵਾਬ ਪੱਥਰ ਦੇ ਨਾਲ ਦੇਣਾ, ਉਹ ਕਈ ਵਾਰੀ ਬਹੁਤ ਵੱਡੇ ਨੁਕਸਾਨ ਕਰ ਦਿੰਦਾ ਔਰ ਸਾਲਾਂ ਬੱਧੀ ਜਿਹੜੀਆਂ ਚੀਜ਼ਾਂ ਨੇ ਉਹ ਭੁਗਤਣੀਆਂ ਪੈਂਦੀਆਂ, ਔਰ ਉਹ ਚੀਜ਼ਾਂ ਇੱਕ ਜਣੇ ਨੂੰ ਭੁਗਤਣੀਆਂ ਪੈਂਦੀਆਂ, ਉਹ ਪਰਿਵਾਰਾਂ ਨੂੰ ਭੁਗਤਣੀਆਂ ਪੈਂਦੀਆਂ।
ਹਰ ਕੋਈ ਕਹਿੰਦਾ ਹੈ ਕਿ ਸਬਰ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ ਤੇ ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਜਵਾਬ ਸਾਹਮਣੇ ਵਾਲੇ ਦਾ ਬੋਲ ਕੇ ਜਾਂ ਉਸ ਦੇ ਨਾਲ ਮਾੜਾ ਕਰਕੇ ਹੀ ਦਈਏ।
ਬਿਲਕੁਲ
ਕਹਿੰਦੇ ਨੇ ਕਿ ਚੁੱਪ ਵਿੱਚ ਬੜੀ ਤਾਕਤ ਹੁੰਦੀ ਹੈ ਕਿ ਇਨਸਾਨ ਚੁੱਪ ਰਹਿ ਕੇ ਵੀ ਜਵਾਬ ਦੇ ਸਕਦਾ ਹੈ। ਤੇ ਕਈ ਲੋਕ ਇਹ ਕਹਿੰਦੇ ਨੇ ਕਿ ਕੋਈ ਇਨਸਾਨ ਮਾੜਾ ਕਰਦਾ ਹੈ, ਉਸ ਦੇ ਕਰਮ ਹਨ, ਕਰਮਾਂ ਦੀ ਸਜ਼ਾ ਜ਼ਰੂਰ ਮਿਲਦੀ ਹੈ। ਕੀ ਕਹੋਗੇ ਇਸ ਉੱਤੇ?
ਬਿਲਕੁਲ। ਦੇਖੋ, ਕੁਝ ਵੀ ਤੁਸੀਂ ਕਰਦੇ ਆ, ਮੈਂ ਦੋ ਚੀਜ਼ਾਂ ਇਹਦੇ ਚ ਲਵਾਂਗੀ ਕਿ ਜੇ ਤੁਹਾਡੇ ਨਾਲ ਕੋਈ ਮਾੜਾ ਕਰ ਰਿਹਾ, ਇਹ ਵੀ ਕੁਦਰਤ ਦੀ ਖੇਡ ਹੈ, ਤੇ ਜਿਹਦੇ ਤੋਂ ਮਾੜਾ ਕਰਵਾ ਰਿਹਾ ਆ ਉਹਦੀ ਉਹ ਵੀ ਕੁਦਰਤ ਦੀ ਖੇਡ ਆ। ਉਹਦੇ ਕਰਮ ਕੁਛ ਇਹੋ ਜਿਹਾ ਕੁਦਰਤ ਨੇ ਕਰਵਾਉਣੇ ਹੋਣਗੇ, ਉਹ ਤੁਹਾਡੇ ਨਾਲ ਮਾੜਾ ਕਰ ਰਿਹਾ। ਜੇ ਜਦੋਂ ਤੁਸੀਂ ਉਸ ਵਕਤ ਦੇ ਵਿੱਚ ਆ ਜਾਂਦੇ ਹੋ, ਤਾਂ ਤੁਸੀਂ ਪਰੇਸ਼ਾਨ ਹੁੰਦੇ ਹੋ, ਤੇ ਮੈਨੂੰ ਲੱਗਦਾ ਕੁਦਰਤ ਜਿਹੜੀ ਹੈ, ਇੱਕ ਤੇ ਉਹ ਬੰਦੇ ਦੀ ਪਹਿਚਾਣ ਕਰਵਾ ਦਿੰਦੀ ਆ, ਦੂਸਰਾ ਤੁਹਾਨੂੰ ਮਜ਼ਬੂਤ ਕਰਨ ਦਾ ਇੱਕ ਕਦਮ ਦੇ ਦਿੰਦੀ ਹੈ ਕਿ ਤੁਸੀਂ ਉਸ ਸਿਚੁਏਸ਼ਨ ਦੇ ਨਾਲ ਲੜੋ ਔਰ ਉਹਨੂੰ ਫੇਸ ਕਰੋ। ਔਰ ਮੈਨੂੰ ਲੱਗਦਾ ਹੁੰਦਾ ਕਿ ਜਿੰਨੀਆਂ ਜਿੰਨੀਆਂ ਮੁਸੀਬਤਾਂ ਆਉਂਦੀਆਂ, ਅਸੀਂ ਹਰ ਮੁਸੀਬਤ ਦੇ ਵਿੱਚੋਂ, ਹਰ ਪ੍ਰੋਬਲਮ ਦੇ ਵਿੱਚੋਂ ਕੁਝ ਨਾ ਕੁਝ ਸਿੱਖ ਕੇ ਜ਼ਰੂਰ ਨਿਕਲਦੇ ਹਾਂ।
ਜੀ, ਕਦੋਂ ਜ਼ਰੂਰੀ ਹੋ ਜਾਂਦਾ ਹੈ ਜਵਾਬ ਦੇਣਾ? ਕਿਉਂਕਿ ਇਹ ਵੀ ਕਿਹਾ ਜਾਂਦਾ ਹੈ ਕਿ ਜੇਕਰ ਆਪਾਂ ਅਨਿਆਏ ਸਹਿੰਦੇ ਰਹਿੰਦੇ ਹਾਂ ਤਾਂ ਉਹ ਵੀ ਜਿਹੜਾ ਹੈ ਇੱਕ ਅਪਰਾਧ ਹੈ, ਕਿ ਜੇਕਰ ਉਹ ਇਨਸਾਨ ਤੁਹਾਡੇ ਨਾਲ ਮਾੜਾ ਕਰੀ ਜਾ ਰਿਹਾ ਹੈ, ਤੁਸੀਂ ਸਬਰ ਦੇ ਨਾਲ ਬੈਠੇ ਆ, ਸੰਤੋਖ ਨਾਲ ਬੈਠੇ ਆ, ਪਰ ਉਹ ਨਹੀਂ ਰੁਕ ਰਿਹਾ, ਹਟ ਹੀ ਨਹੀਂ ਰਿਹਾ, ਫਿਰ ਉਸ ਸਮੇਂ ਕੀ ਜਵਾਬ ਦੇਣਾ ਜ਼ਰੂਰੀ ਹੋ ਜਾਂਦਾ ਹੈ?
ਬਿਲਕੁਲ। ਦੇਖੋ, ਹਰ ਚੀਜ਼ ਦਾ ਨਾ ਇੱਕ ਲਿਮਟ ਹੁੰਦੀ ਹੈ, ਇੱਕ ਸੀਮਾ ਹੁੰਦੀ ਹੈ। ਤੁਸੀਂ ਇੱਕ ਵਾਰੀ ਮਾਫ ਕਰੋ, ਦੋ ਵਾਰੀ ਮਾਫ ਕਰੋ, ਤੇ ਜਦੋਂ ਬੰਦਾ ਨਹੀਂ ਹਟਦਾ ਤੁਹਾਡੇ ਨਾਲ, ਉਹ ਚੀਜ਼ਾਂ ਵਾਰ-ਵਾਰ ਕਰ ਕਰੀ ਜਾਂਦਾ, ਚਾਹੇ ਉਹ ਤੁਹਾਨੂੰ ਤੰਗ ਕਰਦਾ, ਚਾਹੇ ਤੁਹਾਡੇ ਲਈ ਕੋਈ ਵੀ ਗਲਤ ਕੰਮ ਕਰ ਰਿਹਾ ਹੈਗਾ, ਚਾਹੇ ਗਲਤ ਬੋਲ ਹੀ ਰਿਹਾ ਹੈਗਾ, ਤੇ ਇੱਕ ਜਗ੍ਹਾ ਦੇ ਉੱਤੇ ਆ ਕੇ ਜਵਾਬ ਦੇਣਾ ਬਹੁਤ ਜ਼ਰੂਰੀ ਹੈ। ਉਹ ਹੁਣ ਕੰਡੀਸ਼ਨ ਕਿਹੋ ਜੀ ਹੈ, ਸਿਚੁਏਸ਼ਨ ਕਿਹੋ ਜੀ ਹੈ, ਹਾਲਾਤ ਕਿਹੋ ਜਿਹੇ ਨੇ, ਕੀ ਤੁਸੀਂ ਚੁੱਪ ਰਹਿ ਕੇ ਉਹਨੂੰ ਸੋਲਵ ਕਰ ਸਕਦੇ ਹੋ, ਉਹਨੂੰ ਇੰਡੀਕੇਸ਼ਨ ਦੇ ਸਕਦੇ ਹੋ, ਉਹਨੂੰ ਇੱਕ ਮੈਸੇਜ ਪਹੁੰਚ ਜਵੇ ਕਿ ਹਾਂ ਹੁਣ ਜਿਹੜਾ ਹੈ ਮੈਂ ਅੱਗੋਂ ਨਹੀਂ ਕਰਾਂ, ਜਾਂ ਇਹਨਾਂ ਨੇ ਮੈਨੂੰ ਮੈਸੇਜ ਦੇ ਦਿੱਤਾ ਕਿ ਇਹ ਬਰਦਾਸ਼ਤ ਨਹੀਂ ਕਰਨਗੇ। ਦੂਸਰਾ ਇਹ ਹੈਗਾ, ਕਈ ਜਿਹੜੇ ਇੰਨੀ ਕੁ ਅਕਲ ਦੇ ਮਾਲਕ ਕਹਿ ਲਓ ਜਾਂ ਇਹੋ ਜਿਹੀ ਬਿਰਤੀ ਦੇ ਲੋਕ ਹੁੰਦੇ ਆ, ਉਹ ਇਹਨਾਂ ਚੀਜ਼ਾਂ ਨੂੰ ਵੀ ਨਹੀਂ ਸਮਝਦੇ। ਤੇ ਫਿਰ ਜਿਹੜਾ ਹੈ ਫਿਰ ਉਹ ਆ ਕਿ ਸਿਚੁਏਸ਼ਨ ਜਾਂ ਹਾਲਾਤ ਦੇ ਮੁਤਾਬਕ ਉਹਨੂੰ ਜ਼ਰੂਰ ਰੋਕਣਾ ਚਾਹੀਦਾ, ਚਾਹੇ ਉਹ ਬੋਲ ਕੇ ਰੋਕੋ, ਚਾਹੇ ਉਹਦੇ ਲੈਵਲ ਤੇ। ਤੇ ਮੈਂ ਕਦੀ ਨਹੀਂ ਕਹੂੰਗੀ ਕਿ ਉਹਦੇ ਲੈਵਲ ਦੇ ਉੱਤੇ ਆਓ, ਪਰ ਸਾਡੇ ਗੁਰੂ ਸਾਹਿਬ ਵੀ ਕਹਿੰਦੇ ਹੈਗੇ ਕਿ ਇੱਕ ਜਗ੍ਹਾ ਤੇ ਜਾ ਕੇ ਜਿਹੜਾ ਜੁਰਮ ਆ ਉਹ ਸਹਿਣਾ ਬੰਦ ਕਰਨਾ ਬਹੁਤ ਜ਼ਰੂਰੀ ਆ, ਤੇ ਫਿਰ ਕੋਈ ਵੀ ਤਰ੍ਹਾਂ ਦਾ ਜਿਹੜਾ ਕਦਮ ਆ ਉਹ ਚੁੱਕਿਆ ਜਾ ਸਕਦਾ ਹੈਗਾ। ਸੋ ਇੱਕ ਹੱਦ ਤੱਕ ਹਰ ਇੱਕ ਚੀਜ਼ ਨੂੰ ਸਹਿਣ ਕਰਨਾ ਠੀਕ ਹੈ, ਪਹਿਲ ਨਹੀਂ ਕਰਨੀ ਚਾਹੀਦੀ, ਪਰ ਦੂਜ ਜਿਹੜੀ ਹੈ ਉਹ ਵੀ ਸਾਡਾ ਇੱਕ ਕਲਚਰ ਆ ਕਿ ਅਸੀਂ ਫਿਰ ਜਵਾਬ ਦੇਣ ਦੇ ਵੀ ਆਦੀ ਹੈਗੇ ਆ ਤੇ ਦੇਣਾ ਵੀ ਚਾਹੀਦਾ, ਕਿਉਂਕਿ ਨੁਕਸਾਨ ਹੁੰਦਾ ਜਦੋਂ ਤੁਸੀਂ ਬਾਰ-ਬਾਰ ਕਿਸੇ ਦੀਆਂ ਜ਼ਿਆਦਤੀਆਂ ਜਾਂ ਜੋ ਕੁਛ ਵੀ ਅਸੀਂ ਸਹਿਣ ਕਰਦੇ ਹਾਂ।
ਹੂੰ ਬਹੁਤ ਸਾਰੇ ਲੋਕ ਕਹਿੰਦੇ ਆ ਫੋਰਗਿਵ ਐਂਡ ਫੋਰਗੇਟ, ਕਿ ਜੇਕਰ ਕੋਈ ਮਾੜਾ ਕਰਦਾ ਹੈ ਤਾਂ ਮਾਫ ਕਰ ਦਿਓ ਉਸ ਨੂੰ ਤੇ ਭੁੱਲ ਜਾਓ, ਪਰ ਕਿੰਨੀ ਕੁ ਵਾਰੀ ਮਾਫ ਕਰਨਾ ਜਾਇਜ਼ ਹੈ?
ਬਿਲਕੁਲ ਹਰ ਵਾਰੀ ਤੁਸੀਂ ਇੱਕ ਵਾਰੀ ਕਰੋ, ਦੋ ਵਾਰੀ ਕਰੋ, ਜੇ ਫਿਰ ਤੁਸੀਂ ਬਾਰ-ਬਾਰ ਮਾਫ ਹੀ ਕਰਦੇ ਫਿਰ ਇੱਕ ਤੇ ਤੁਹਾਡੀ ਕਦਰ ਘਟ ਜਾਂਦੀ ਹੈ, ਇੱਕ ਅਗਲਾ ਤੁਹਾਨੂੰ ਗ੍ਰਾਂਟਡ ਲੈਣ ਲੱਗ ਜਾਂਦਾ ਹੈਗਾ। ਜਿਹੜਾ ਮਾਫ ਕਰਨ ਦਾ ਹੈ, ਠੀਕ ਆ, ਮਾਫ ਤੁਸੀਂ ਕਰ ਦਿੱਤਾ, ਉਹਦਾ ਵੀ ਮੈਨੂੰ ਕਈ ਵਾਰੀ ਮੈਂ ਆਪਾਂ ਸਾਰੇ ਹੀ ਪੜ੍ਹਦੇ ਹਾਂ ਕਿ ਜਿਹੜਾ ਕਹਿੰਦਾ ਆ ਤੁਹਾਨੂੰ ਦਬਾਉਣ ਦੀ ਕੋਸ਼ਿਸ਼ ਕਰਦਾ, ਗਲਤ ਲਫ਼ਜ਼ ਬੋਲਦਾ, ਉਹ ਤਕੜਾ ਨਹੀਂ ਹੁੰਦਾ। ਗਲਤ ਚੀਜ਼ ਨੂੰ ਬਰਦਾਸ਼ਤ ਕਰਨ ਵਾਲਾ ਜਿਹੜਾ ਹੈ ਉਹ ਜ਼ਿਆਦਾ ਸਟਰੋਂਗ ਹੁੰਦਾ ਅੰਦਰੋਂ, ਜਾਂ ਉਹ ਜ਼ਿਆਦਾ ਸਿਆਣਾ ਹੁੰਦਾ, ਉਹ ਜ਼ਿਆਦਾ ਸਮਝਦਾਰ ਹੁੰਦਾ।
ਜੀ।
ਤੇ ਕੋਈ ਇਹਦਾ ਆਪਾਂ ਪੈਮਾਨਾ ਨਹੀਂ ਨਾਪ ਸਕਦੇ ਕਿ ਕਿੰਨਾ ਕੁ ਬਰਦਾਸ਼ਤ ਕਰਨਾ ਚਾਹੀਦਾ।
ਜੀ।
ਭੁੱਲਣਾ ਜਿਹੜਾ ਹੈ, ਦੇਖੋ ਸਬਕ ਲੈ ਲਓ ਉਸ ਚੀਜ਼ ਤੋਂ,
ਹੂੰ ਹੂੰ
ਹੈ ਨਾ। ਤੁਸੀਂ ਜੋ ਕੁਛ ਉਹਨੇ ਕੀਤਾ ਜਾਂ ਅੱਗੋਂ ਤੁਹਾਡੇ ਨਾਲ ਕੋਈ ਕਰਦਾ ਜਾਂ ਉਹੋ ਜਿਹੀ ਸਿਚੁਏਸ਼ਨ ਆਉਂਦੀ ਆ, ਤਾਂ ਤੁਸੀਂ ਉਹਦੇ ਵਾਸਤੇ ਆਪਣੇ ਆਪ ਨੂੰ ਪ੍ਰਿਪੇਅਰ ਜ਼ਰੂਰ ਕਰਕੇ ਰੱਖੋ।
ਜੀ।
ਸਬਕ ਉਹਨਾਂ ਚੀਜ਼ਾਂ ਤੋਂ ਲੈਣਾ ਬਹੁਤ ਜ਼ਰੂਰੀ ਆ, ਔਰ ਟਾਈਮ ਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਵੀ ਨਾ ਆਪਣੇ ਆਪ ਭੁੱਲ ਵੀ ਜਾਂਦੀਆਂ ਔਰ ਖਤਮ ਵੀ ਹੋ ਜਾਂਦੀਆਂ।
ਹੂੰ ਹੂੰ
ਕਈ ਵਾਰੀ ਇਹੋ ਜਿਹੇ ਹਾਲਾਤ ਬਣਦੇ ਕਿ ਰਿਸ਼ਤੇ ਖਤਮ ਹੋ ਜਾਂਦੇ, ਤੇ ਕਈ ਵਾਰੀ ਇਹ ਹੋ ਜਾਂਦਾ ਕਿ ਉਹ ਗਲਤੀਆਂ ਜਿਹੜੀਆਂ ਸਾਨੂੰ ਉਹ ਭੁੱਲ ਜਾਂਦੀਆਂ।
ਹੂੰ ਜੀ।
ਵਕਤ ਬਹੁਤ ਵੱਡੀ ਚੀਜ਼ ਹੈਗਾ, ਕੁਦਰਤ ਨੇ ਵਕਤ ਦੇ ਹਿਸਾਬ ਨਾਲ ਬਹੁਤ ਕੁਝ ਬਦਲਣਾ ਹੁੰਦਾ ਆਪਣੇ ਆਪ।
ਹੂੰ ਜੀ। ਜਦੋਂ ਕੋਈ ਇਨਸਾਨ ਸਾਡੇ ਨਾਲ ਮਾੜਾ ਕਰਦਾ ਹੈ ਨਾ, ਤਾਂ ਬਹੁਤੇ ਲੋਕ ਜਿਹੜੇ ਆ ਬਹੁਤ ਦੁਖੀ ਹੁੰਦੇ ਨੇ ਕਿ ਅਸੀਂ ਤਾਂ ਮਾੜਾ ਕੀਤਾ ਨਹੀਂ, ਫਿਰ ਸਾਡੇ ਨਾਲ ਅਜਿਹਾ ਕਿਉਂ ਹੋ ਰਿਹਾ ਹੈ। ਤੇ ਉਹ ਜਿਹੜਾ ਦੁੱਖ ਹੁੰਦਾ ਹੈ ਉਹ ਉਹਨਾਂ ਨੂੰ ਬੜੀ ਸਾਰੀਆਂ ਮਾਨਸਿਕ ਅਵਸਥਾ ਵਿੱਚ ਲੈ ਕੇ ਜਾਂਦਾ ਹੈ। ਕਈ ਲੋਕ ਡਿਪਰੈਸ਼ਨ ਦਾ ਸ਼ਿਕਾਰ ਵੀ ਹੁੰਦੇ ਆ, ਕਈ ਲੋਕ ਆਪਣਾ ਕੌਨਫੀਡੈਂਸ ਜਿਹੜਾ ਹੈ ਉਹ ਗਵਾ ਬੈਠਦੇ ਆ, ਤੇ ਕਈ ਲੋਕ ਜਿਹੜੇ ਆ ਹਰ ਇੱਕ ਇਨਸਾਨ ਨੂੰ ਸ਼ੱਕ ਦੀ ਨਜ਼ਰ ਨਾਲ ਦੇਖਣਾ ਸ਼ੁਰੂ ਕਰ ਦਿੰਦੇ ਆ।
ਆਪਣੇ ਆਪ ਨੂੰ ਕਿਵੇਂ ਸਟੇਬਲ ਅਸੀਂ ਰੱਖੀਏ ਕਿ ਜੇਕਰ ਸਾਹਮਣੇ ਵਾਲੇ ਨੇ ਮਾੜਾ ਕਰ ਦਿੱਤਾ ਹੈ ਕਿ ਉਸ ਚੀਜ਼ ਦਾ, ਉਹਨਾਂ ਦੇ ਬੋਲਾਂ ਦਾ, ਉਹਨਾਂ ਦੇ ਕਰਮਾਂ ਦਾ ਸਾਡੀ ਪਰਸਨੈਲਿਟੀ ਦੇ ਉੱਤੇ ਪ੍ਰਭਾਵ ਨਾ ਪਵੇ ਜਾਂ ਅਸੀਂ ਜਿਹੜੇ ਆ ਪਰੇਸ਼ਾਨ ਨਾ ਹੋਈਏ, ਕੀ ਕਰਨਾ ਚਾਹੀਦਾ ਸਾਨੂੰ?
ਰੀਨਾ, ਦੇਖੋ, ਜੋ ਕੁਝ ਵੀ ਹੁੰਦਾ ਉਹ ਕਿਸੇ ਰੀਜ਼ਨ ਦੇ ਕਰਕੇ ਹੁੰਦਾ। ਕੁਦਰਤ ਕਦੀ ਬਿਨਾਂ ਰੀਜ਼ਨ ਤੋਂ ਕੋਈ ਚੀਜ਼ ਨਹੀਂ ਕਰਦੀ। ਉਹ ਤੁਹਾਨੂੰ ਸਿਖਾਉਣ ਲਈ ਔਰ ਉਹਦੀ ਅਸਲੀਅਤ ਸਾਰਿਆਂ ਦੇ ਸਾਹਮਣੇ ਲਿਆਉਣ ਲਈ ਇਹ ਚੀਜ਼ਾਂ ਕਰਵਾਉਂਦੀ ਹੈ। ਬਹੁਤ ਵਾਰ ਤੁਸੀਂ ਦੇਖਿਆ ਹੋਣਾ ਕਿ ਸਾਨੂੰ ਜਦੋਂ ਕੋਈ ਗੱਲ ਕਹਿੰਦਾ ਨਾ ਤੇ ਅਸੀਂ ਇੱਕਦਮ ਪਰੇਸ਼ਾਨ ਹੋ ਜਾਂਦੇ ਆ।
ਹੂੰ
ਇਹ ਹਿਊਮਨ ਨੇਚਰ ਹੈਗੀ ਆ, ਅਸੀਂ ਸੈਂਸਿਟਿਵ ਹੁੰਨੇ ਆ। ਸਾਡਾ ਫਰਕ ਹੀ ਪਸ਼ੂਆਂ ਨਾਲੋਂ, ਜਾਨਵਰਾਂ ਨਾਲੋਂ, ਦਰਖਤ ਨਾਲੋਂ, ਹਰ ਇੱਕ ਚੀਜ਼ ਦੇ ਨਾਲੋਂ ਸਾਡਾ ਜਿਹੜਾ ਫਰਕ ਹੈ, ਕੁਦਰਤ ਨੇ ਵੀ ਇਹੋ ਹੀ ਬਣਾਇਆ ਕਿ ਅਸੀਂ ਸੋਚ ਸਕਦੇ ਹਾਂ, ਸਮਝ ਸਕਦੇ ਹਾਂ, ਬੋਲ ਸਕਦੇ ਹਾਂ। ਉਸ ਚੀਜ਼ ਦਾ ਸਾਡੇ ਉੱਤੇ ਇਮੀਡੀਏਟਲੀ ਇਫੈਕਟ ਹੋਣਾ ਸੁਭਾਵਿਕ ਹੈ ਔਰ ਉਹ ਹੋਏਗਾ।
ਹੂੰ ਜੀ। ਹੂੰ
ਅਸੀਂ ਜੇ ਇਹ ਕਹੀਏ ਨਾ ਕਿ ਕਿਸੇ ਨੇ ਗੱਲ ਕਹੀ ਤੇ ਸਾਨੂੰ ਉਹਦੀ ਪਰੇਸ਼ਾਨੀ ਨਹੀਂ ਹੋਈ, ਇਹ ਨਹੀਂ ਹੁੰਦਾ। ਪਰੇਸ਼ਾਨੀ ਹਮੇਸ਼ਾ ਹਰ ਇੱਕ ਨੂੰ ਹੁੰਦੀ ਆ।
ਜੀ।
ਉਹਦੇ ਵਿੱਚੋਂ ਨਿਕਲਣ ਦਾ ਤੇ ਇੱਕੋ ਹੀ ਹੈਗਾ, ਜਾਂ ਤੇ ਤੁਸੀਂ ਆਪਣੇ ਆਪ ਨੂੰ ਇਹ ਸਮਝਾਓ ਕਿ ਠੀਕ ਹੈ, ਇਹਨੇ ਕੀਤਾ, ਇਹਦਾ ਕਰਮ ਹੈ ਔਰ ਮੇਰਾ ਇਹਦੇ ਨਾਲ ਕੋਈ ਪਿਛਲਾ ਹਿਸਾਬ ਕਿਤਾਬ ਹੈ ਜਿਹੜਾ ਮੈਂ ਕਲੀਅਰ ਕਰਨਾ, ਕਿਉਂਕਿ ਕੁਦਰਤ ਕਦੀ ਬੇਵਜ੍ਹਾ ਕੋਈ ਚੀਜ਼ ਨਹੀਂ ਕਰਦੀ।
ਜੀ।
ਆਪਾਂ ਜਿੱਦਾਂ ਕਹਿੰਦੇ ਹੁੰਦੇ ਨੇ ਕਿ ਭਾਣਾ ਜਿਹੜਾ ਹੈ ਉਹਦੇ 'ਚ ਰਹਿਣਾ ਸਿੱਖਣਾ ਸਾਨੂੰ ਚਾਹੀਦਾ, ਤੇ ਉਹਦਾ ਮਤਲਬ ਹੀ ਇਹ ਹੈਗਾ ਕਿ ਜੋ ਕੁਛ ਕੁਦਰਤ ਕਰਦੀ ਆ ਉਹਨੂੰ ਤੁਸੀਂ ਸਵੀਕਾਰ ਕਰਨਾ ਸ਼ੁਰੂ ਕਰ ਦਿਓ।
ਹੂੰ ਹੂੰ
ਜਦੋਂ ਅਸੀਂ ਉਹ ਚੀਜ਼ਾਂ ਸਵੀਕਾਰ ਕਰਨੀਆਂ ਸ਼ੁਰੂ ਕਰ ਦਿੰਨੇ ਆ ਜਾਂ ਮੰਨਣਾ ਸ਼ੁਰੂ ਕਰ ਦਿੰਨੇ ਆ ਜਾਂ ਕੁਦਰਤ ਦੇ ਉੱਤੇ ਹੀ ਛੱਡ ਦਿੰਨੇ ਆ ਕਿ ਠੀਕ ਆ, ਜੇ ਪਾਇਆ ਹੈ ਜਾਂ ਇਹਨੇ ਕਿਹਾ ਹੈ ਤੇ ਜੇ ਹੁਣ ਮੈਂ ਸਮੱਸਿਆ ਦੇ ਵਿੱਚ ਆ, ਮੈਨੂੰ ਹਿੰਮਤ ਇੰਨੀ ਕੁ ਕੁਦਰਤ ਨੇ ਦੇ ਦੇਣੀ ਆ ਕਿ ਮੈਂ ਬਾਹਰ ਨਿਕਲਾਂ।
ਹੂੰ
ਇਹਦੇ ਵਿੱਚ ਵੀ ਦੋ ਚੀਜ਼ਾਂ ਹੁੰਦੀਆਂ, ਇੱਕ ਲੋਕ ਜਿਹੜੇ ਨੇ ਉਹ ਡਿਪਰੈਸ਼ਨ 'ਚ ਬਹੁਤ ਜਲਦੀ ਚਲੇ ਜਾਂਦੇ ਨੇ, ਕਈ ਵਾਰੀ ਨਿਕਲ ਜਾਂਦੇ ਨੇ।
ਬਿਲਕੁਲ।
ਕਈ ਵਾਰੀ ਤੁਸੀਂ ਛੋਟੀ ਜਿਹੀ ਚੀਜ਼ 'ਚ ਫਸ ਕੇ ਤੁਹਾਡਾ ਬਹੁਤ ਜ਼ਿਆਦਾ ਤੁਸੀਂ ਮਾਨਸਿਕ ਤੌਰ ਤੇ ਪਰੇਸ਼ਾਨ ਹੁੰਦੇ ਹੋ। ਇਹ ਸਿਚੁਏਸ਼ਨ, ਸਥਿਤੀ ਔਰ ਇਨਸੀਡੈਂਟ ਜਾਂ ਜੋ ਕੁਛ ਵੀ ਹੈ ਜੋ ਵਾਪਰਦਾ, ਉਹਦੇ ਉੱਤੇ ਵੀ ਬਹੁਤ ਚੀਜ਼ਾਂ ਨਿਰਭਰ ਕਰਦੀਆਂ। ਪਰ ਕੋਸ਼ਿਸ਼ ਇਹ ਕਰੋ ਕਿ ਭਾਣਾ ਜਿਹੜਾ ਹੈ ਉਹਨੂੰ ਮੰਨਣਾ ਜਦੋਂ ਅਸੀਂ ਸ਼ੁਰੂ ਕਰ ਦਿੰਨੇ ਆ ਨਾ, ਤੇ ਇਹ ਵੀ ਮੰਨਣਾ ਸ਼ੁਰੂ ਕਰ ਦਿਓ ਕਿ ਕੁਦਰਤ ਨੇ ਜੋ ਕੀਤਾ ਉਹ ਸਾਡੇ ਲਈ ਬੈਸਟ ਕੀਤਾ।
ਹੂੰ ਜੀ।
ਮੰਨਣਾ ਬਹੁਤ ਔਖਾ ਹੈ, ਪਰ ਜੇ ਤੁਸੀਂ ਇਸ ਚੀਜ਼ ਦੇ ਉੱਤੇ ਆ ਜਾਂਦੇ ਹੋ ਤੇ ਬਹੁਤ ਚੀਜ਼ਾਂ ਜਿਹੜੀਆਂ ਨੇ ਉਹ ਬਰਦਾਸ਼ਤ ਕਰਨੀਆਂ ਵੀ ਸੌਖੀਆਂ ਹੋ ਜਾਂਦੀਆਂ, ਸਮਝਣੀਆਂ ਸੌਖੀਆਂ ਹੋ ਜਾਂਦੀਆਂ ਔਰ ਆਪਣੀ ਲਾਈਫ ਜਿਹੜੀ ਹੈ ਉਹ ਕਿਤੇ ਨਾ ਕਿਤੇ ਸਮੂਥ ਹੋ ਜਾਂਦੀ ਹੈ।
ਜੀ, ਮੈਂ ਇਹੀ ਸਵਾਲ ਪੁੱਛਣ ਲੱਗੀ ਸੀ ਕਿ ਮੰਨਣਾ ਬਹੁਤ ਔਖਾ ਹੈ, ਕਹਿਣਾ ਸੌਖਾ ਹੈ, ਰੱਬ ਦੀ ਰਜ਼ਾ ਦੇ ਵਿੱਚ ਰਾਜ਼ੀ ਰਹਿਣਾ, ਤੂੰ ਹੀ ਤੂੰ ਇਸੇ ਚੀਜ਼ ਨੂੰ ਉਚਾਰਨਾ ਤੇ ਆਪਣੇ ਆਪ ਨੂੰ ਸਹਿਜ ਅਵਸਥਾ ਵਿੱਚ ਰੱਖਣਾ ਬੜਾ ਔਖਾ ਹੁੰਦਾ ਹੈ, ਕਿਉਂਕਿ ਸਾਹਮਣੇ ਵਾਲਾ ਬੰਦਾ ਜਦੋਂ ਮਾੜਾ ਬੋਲ ਬੋਲਦਾ ਹੈ, ਦਿਲ ਕਰਦਾ ਹੈ ਜਵਾਬ ਦੇਈਏ।
ਬਿਲਕੁਲ ਬਿਲਕੁਲ।
ਤੇ ਫਿਰ ਉਸ ਤੋਂ ਬਾਅਦ ਇਸ ਅਵਸਥਾ ਵਿੱਚ ਆਪਣੇ ਆਪ ਨੂੰ ਲੈ ਕੇ ਕਿਵੇਂ ਆਇਆ ਜਾਏ, ਤੁਹਾਨੂੰ ਕੀ ਲੱਗਦਾ? ਕਿਉਂਕਿ ਤੁਸੀਂ ਬਹੁਤ ਆਪਣੀ ਜ਼ਿੰਦਗੀ ਦਾ ਜਿਹੜਾ ਹੈ ਉਹ ਤਜਰਬਾ ਹੈ ਤੁਹਾਡੇ ਕੋਲ, ਕਿ ਇਨਸਾਨ ਜਿਹੜਾ ਹੈ ਉਹ ਆਪਣੇ ਆਪ ਨੂੰ ਸਹਿਜ ਅਵਸਥਾ ਵਿੱਚ ਰੱਖੇ, ਕਿਸੇ ਦੇ ਬੋਲਾਂ ਦਾ, ਕਿਸੇ ਦੇ ਕਰਮਾਂ ਦਾ ਸਾਡੇ ਤੇ ਪ੍ਰਭਾਵ ਨਾ ਪਵੇ, ਅਸੀਂ ਆਪਣੇ ਆਪ ਨੂੰ ਰੱਬ ਦੇ ਭਾਣੇ ਦੇ ਵਿੱਚ ਮੰਨਣਾ ਸਵੀਕਾਰ ਕਰ ਲਈਏ, ਇਹ ਅਵਸਥਾ ਕਿਵੇਂ ਲੈ ਕੇ ਆਈ ਜਾਏ?
ਰੀਨਾ, ਮੈਂ ਇਹਦੇ ਵਿੱਚੋਂ ਜਿਸ ਤਰ੍ਹਾਂ ਆਪਾਂ ਥੋੜੇ ਦਿਨ ਪਹਿਲਾਂ ਕੀਤੀ ਵੀ ਸੀਗੀ ਕਿ ਮੈਂ ਡਿਪਰੈਸ਼ਨ 'ਚ ਚਲੇ ਗਈ ਸੀਗੀ, ਹੈਨਾ, ਪਰ ਉਹ ਇਹੋ ਜਿਹੇ ਹਾਲਾਤ ਆਪਣੇ ਆਪ ਕੁਦਰਤ ਨੇ ਬਣਾਏ। ਮੈਨੂੰ ਉਹ ਡਾਕਟਰ ਮਿਲ ਗਿਆ, ਉਹਨੇ ਮੈਨੂੰ ਕਾਉਂਸਲਿੰਗ, ਜਿਹੜੀ ਲੋਕ ਕਿੰਨੀਆਂ ਕਿੰਨੀਆਂ ਸਿਟਿੰਗ ਲੈਂਦੇ ਨੇ ਕਾਉਂਸਲਿੰਗ ਦੀਆਂ, ਮੈਂ ਸਿਰਫ ਪੰਦਰਾਂ ਮਿੰਟ ਉਸ ਲੜਕੇ ਨੇ ਮੈਨੂੰ ਸਮਝਾਇਆ, ਡਾਕਟਰ ਨੇ। ਹਕੀਕਤ ਇਹ ਹੈਗੀ ਆ ਕਿ ਤੁਹਾਡਾ ਵਕਤ ਜਿੰਨਾ ਤੁਸੀਂ ਉਸ ਚੀਜ਼ ਦੇ ਵਿੱਚ ਰਹਿਣਾ ਉਹ ਵੀ ਨਿਸ਼ਚਿਤ ਹੈ, ਉਹਨੂੰ ਕੁਦਰਤ ਨੇ ਕਦੋਂ ਤੇ ਕਿਵੇਂ ਕੱਢਣਾ ਤੇ ਕਿਹਦੇ ਰਾਹੀਂ ਕੱਢਣਾ ਇਹ ਵੀ ਨਿਸ਼ਚਿਤ ਹੈ।
ਹੂੰ
ਇਹ ਕਦੇ ਨਹੀਂ ਹੋ ਸਕਦਾ ਕਿ ਕੁਦਰਤ ਨੇ ਜੇ ਹਾਲਾਤ ਉਹੋ ਜਿਹੇ ਸਾਡੇ ਲਈ ਪੈਦਾ ਕੀਤੇ ਆ ਤੇ ਉਹ ਸਾਨੂੰ ਕੱਢੇ ਨਾ, ਤੇ ਇਹ ਵੀ ਨਹੀਂ ਹੋ ਸਕਦਾ ਕਿ ਅਸੀਂ ਜੇ ਕੋਸ਼ਿਸ਼ ਕਰੀਏ ਤੇ ਅੱਜ ਅਸੀਂ ਕੋਸ਼ਿਸ਼ ਕੀਤੀ, ਜੇ ਕੁਦਰਤ ਨੇ ਕਿਹਾ ਹੈਗਾ ਕਿ ਤੁਸੀਂ ਦਸ ਦਿਨ ਇਸ ਸਿਚੁਏਸ਼ਨ 'ਚ ਰਹਿਣਾ, ਤੇ ਸਾਡੀ ਜਿਹੜੀ ਐਫਰਟ ਹੈਗੀ ਆ, ਅਸੀਂ ਐਫਰਟ ਕਰਦੇ ਵੀ ਆ ਜੇ, ਤੇ ਸਾਡੀ ਐਫਰਟ ਦਸ ਦਿਨ ਉਹ ਕੁਦਰਤ ਕਰਵਾਏਗੀ,
ਹੂੰ
ਸਾਡੇ ਹਿਸਾਬ ਦੇ ਨਾਲ ਕੁਝ ਨਹੀਂ ਚੱਲੇਗਾ। ਹਾਂ, ਹੌਲੀ ਹੌਲੀ ਜਿਸ ਤਰ੍ਹਾਂ ਮੈਂ ਉਦੋਂ ਵੀ ਗੱਲ ਕੀਤੀ ਸੀਗੀ ਕਿ ਮੈਂ ਮੈਨੂੰ ਉਹਨੇ ਕਾਉਂਸਲਿੰਗ ਜਿਹੜੀ ਕੀਤੀ, ਦੱਸਿਆ ਮੇਰੇ ਹਸਬੰਡ ਨੇ ਕਿ ਮੈਂ ਲਿਖਦੀ ਆ, ਮੈਂ ਆਪਣੇ ਆਪ ਨੂੰ ਉਸ ਸਾਈਡ ਤੇ ਲਗਾ ਲਿਆ, ਕਿਉਂਕਿ ਤੁਹਾਨੂੰ ਰੁਝੇਵਾਂ ਬਹੁਤ ਜ਼ਰੂਰੀ ਆ।
ਹੂੰ
ਜਦੋਂ ਤੁਸੀਂ ਫ੍ਰੀ ਹੁੰਨੇ ਆ ਨਾ, ਬਿਲਕੁਲ ਕੁਝ ਨਹੀਂ ਕਰਦੇ, ਤੇ ਉਹ ਪੰਜਾਬੀ ਵਿੱਚ ਵੀ ਕਹਿੰਦੇ ਨੇ ਕਿ ਜਿਹੜਾ ਖਾਲੀ ਮਨ ਆ ਨਾ, ਦਿਮਾਗ ਆ, ਉਹ ਸ਼ੈਤਾਨ ਦਾ ਘਰ ਹੁੰਦਾ। ਤੇ ਸ਼ੈਤਾਨ ਦਾ ਘਰ ਇਸ ਕਰਕੇ ਫਿਰ ਸਾਡੀਆਂ ਚੀਜ਼ਾਂ ਮਤਲਬ ਇਹਦੇ ਨਾਲੋਂ ਥੋੜਾ ਡਿਫਰੈਂਟ ਹੈ, ਪਰ ਉਹ ਚੀਜ਼ਾਂ ਦਿਮਾਗ ਦੇ ਵਿੱਚ ਘੁੰਮਦੀਆਂ ਨੇ, ਤੇ ਜਦੋਂ ਅਸੀਂ ਬਿਜ਼ੀ ਹੋ ਜਾਂਦੇ ਆ ਤੇ ਅਸੀਂ ਉਹਨਾਂ ਕੰਡੀਸ਼ਨਸ ਦੇ ਵਿੱਚੋਂ ਨਿਕਲਣਾ ਸ਼ੁਰੂ ਕਰ ਦਿੰਨੇ ਆ।
ਹੂੰ ਜੀ।
ਕੁਦਰਤ ਨੇ ਤੇ ਕੱਢਣਾ ਕੱਢਣਾ, ਆਪਣੀ ਐਫਰਟ ਵੀ ਕਿਤੇ ਨਾ ਕਿਤੇ ਕਰੋ। ਠੀਕ ਹੈ, ਕੁਦਰਤ ਦਾ ਦਸ ਦਿਨ ਦਾ ਹੋ ਸਕਦਾ ਟਾਈਮ, ਤੇ ਅਸੀਂ ਉਹ ਦਸ ਦਿਨ ਜੇ ਆਪਣੇ ਆਪ ਨੂੰ ਕਿਤੇ ਬਿਜ਼ੀ ਕਰੀਏ, ਜਿਹੜਾ ਬਹੁਤ ਜ਼ਿਆਦਾ ਡੈਪਥ ਦੇ ਵਿੱਚ ਅਸੀਂ ਕਿਸੇ 'ਚ ਜੂਝਾਂਗੇ, ਉਹ ਕਿਤੇ ਘਟ ਜਾਏਗਾ।
ਜੀ। ਹੁਣ ਮੈਂ ਗੱਲ ਕਰਾਂਗੀ ਉਸ ਇਨਸਾਨ ਦੀ ਕਿ ਜਿਸ ਇਨਸਾਨ ਦੇ ਨਾਲ ਮਾੜਾ ਹੋਇਆ ਹੁੰਦਾ ਹੈ। ਕਈ ਵਾਰੀ ਬਚਪਨ ਦੇ ਵਿੱਚ ਕੋਈ ਹਾਦਸੇ ਹੋਏ ਹੁੰਦੇ ਆ, ਕਿਸੇ ਨੇ ਤੁਹਾਡੇ ਨਾਲ ਕੁਝ ਗਲਤ ਕੀਤਾ ਹੁੰਦਾ ਹੈ, ਮਾੜਾ ਕੀਤਾ ਹੁੰਦਾ ਹੈ। ਕਈ ਵਾਰੀ ਇਨਸਾਨ ਨਾ ਉਹ ਬੜਾ ਕਠੋਰ ਹੋ ਜਾਂਦਾ ਹੈ ਤੇ ਉਹ ਆਪ ਵੀ ਫਿਰ ਦੂਜਿਆਂ ਨਾਲ ਮਾੜਾ ਕਰਨਾ ਸ਼ੁਰੂ ਕਰ ਦਿੰਦਾ ਹੈ। ਅਸੀਂ ਆਪਣੇ ਆਲੇ ਦੁਆਲੇ ਬਹੁਤ ਸਾਰੇ ਅਜਿਹੇ ਲੋਕ ਦੇਖਦੇ ਹਾਂ ਜਿਹੜੇ ਕਿ ਦੂਸਰਿਆਂ ਦੇ ਨਾਲ ਮਾੜਾ ਕਰਦੇ ਆ ਤੇ ਐਕਸਕਿਊਜ਼ ਇਹ ਦਿੰਦੇ ਆ ਕਿ ਸਾਡੇ ਨਾਲ ਵੀ ਤਾਂ ਫਲਾਣੇ ਨੇ ਇਦਾਂ ਕੀਤਾ ਹੀ ਸੀਗਾ, ਬਚਪਨ ਦੇ ਵਿੱਚ ਮੇਰੇ ਨਾਲ ਵੀ ਤਾਂ ਇਦਾਂ ਹੋਇਆ ਹੀ ਸੀ, ਮੈਂ ਵੀ ਤਾਂ ਦੁਖੀ ਰਿਹਾ ਸੀ ਜਾਂ ਰਹੀ ਸੀ। ਮਤਲਬ ਕਿ ਉਹ ਬਹੁਤ ਸਾਰੇ ਜਿਹੜੇ ਆ ਇਹ ਚੀਜ਼ਾਂ ਤਰਕ ਦਿੰਦੇ ਆ ਤੇ ਉਹ ਉਹਨਾਂ ਦਾ ਸੁਭਾਅ ਬੜਾ ਕਠੋਰ ਹੋ ਜਾਂਦਾ ਹੈ, ਉਹ ਖੁਦ ਦੂਜਿਆਂ ਦੇ ਨਾਲ ਮਾੜਾ ਕਰਨਾ ਸ਼ੁਰੂ ਕਰ ਦਿੰਦੇ ਆ। ਤੁਹਾਨੂੰ ਲੱਗਦਾ ਹੈ ਕਿ ਇੱਕ ਮਾਨਸਿਕ ਰੋਗ ਹੈ ਜਾਂ ਆਪਣੇ ਆਪ ਨੂੰ ਇਸ ਸਥਿਤੀ ਵਿੱਚ ਕੋਈ ਇਨਸਾਨ ਨਾ ਲੈ ਕੇ ਜਾਵੇ ਕਿ ਕਿਉਂਕਿ ਜੇਕਰ ਕਿਸੇ ਨੇ ਸਾਡਾ ਮਾੜਾ ਕੀਤਾ ਤੇ ਅਸੀਂ ਵੀ ਮਾੜਾ ਕਰਨਾ ਹੀ ਹੈ, ਹੋ ਸਕਦਾ ਉਸ ਨਾਲ ਨਹੀਂ ਪਰ ਕਿਸੇ ਨਾਲ ਕਰਾਂਗੇ ਅਸੀਂ?
ਬਿਲਕੁਲ, ਫਿਰ ਉਹੀ ਆ ਗਿਆ ਨਾ ਕਿ ਅਸੀਂ ਉਹ ਜਿਹੜਾ ਜਿਹਨੇ ਗਲਤ ਕੀਤਾ, ਅਸੀਂ ਉਸ ਦੇ ਪੱਧਰ ਤੇ ਚਲੇ ਗਏ, ਆਪਣੇ ਆਪ ਨੂੰ ਵੀ ਉਸ ਪੱਧਰ ਤੇ ਚਲੇ ਗਏ, ਬਜਾਏ ਇਹਦੇ ਕਿ ਸਾਨੂੰ ਜਿਹੜਾ ਸੀਗਾ ਨਿਕਲਣਾ ਜਾਂ ਕਰਨਾ ਜਾਂ ਸੋਚ ਇਹ ਬਣਾਉਣੀ ਚਾਹੀਦੀ ਸੀ ਕਿ ਇਸ ਇਨਸਾਨ ਨੇ ਜੋ ਮੇਰੇ ਨਾਲ ਕੀਤਾ, ਮੈਂ ਅੱਗੋਂ ਨਾ ਕਦੇ ਕਿਸੇ ਨਾਲ ਹੁੰਦਾ ਦੇਖਾਂ ਔਰ ਨਾ ਕਿਸੇ ਦੇ ਨਾਲ ਅਜਿਹਾ ਹੁੰਦਾ ਬਰਦਾਸ਼ਤ ਕਰਾਂ।
ਹੂੰ ਹੂੰ ਜੀ।
ਠੀਕ ਆ, ਕਰਨਾ ਤੇ ਬਹੁਤ ਦੂਰ ਦੀ, ਐਕਚੁਅਲੀ ਸੋਚ ਜਿਹੜੀ ਹੈ ਜੇ ਪੋਜ਼ਿਟਿਵਿਟੀ ਵਾਲੇ ਬੰਨੇ ਆਪਾਂ ਸੋਚੀਏ ਤੇ ਇਹ ਹੋਣੀ ਚਾਹੀਦੀ ਆ, ਪਰ ਕਈ ਵਾਰੀ ਉਹਨਾਂ ਨੂੰ ਕੋਈ ਉਹ ਦੱਸਦੇ ਨਹੀਂ ਕਿਸੇ ਨੂੰ, ਜਾਂ ਉਹਨਾਂ ਨੂੰ ਕੋਈ ਗਾਈਡ ਨਹੀਂ ਕਰਦਾ, ਜਾਂ ਹਾਲਾਤ ਇਹੋ ਜਿਹੇ ਉਹਨਾਂ ਦੇ ਹੋ ਜਾਂਦੇ ਨੇ। ਉਹ ਚੀਜ਼ਾਂ ਜਿਹੜੀਆਂ ਨੇ ਉਹ ਇਸ ਲੈਵਲ ਤੇ ਜਦੋਂ ਚਲੇ ਜਾਂਦੇ ਨੇ, ਉਹ ਮਾਨਸਿਕ ਰੋਗ ਦੇ ਨਾਲ ਗ੍ਰਸਤ ਹੁੰਦੇ ਨੇ। ਇਹ ਮਾਨਸਿਕ ਰੋਗ ਹੀ ਹੁੰਦਾ ਹੈ ਜਿਹੜਾ ਕਿ ਨਾ ਕੋਈ ਸਮਝਦਾ, ਨਾ ਇਹਨੂੰ ਕੋਈ ਸਮਝਣਾ ਚਾਹੁੰਦਾ।
ਹੂੰ ਜੀ।
ਇਹ ਸਮੱਸਿਆ ਹੈ ਕਿਉਂਕਿ ਜਿੰਨੇ ਵੀ ਕ੍ਰਾਈਮ ਕਰਦੇ ਨੇ ਉਹ ਕਿਸੇ ਰੀਜ਼ਨ ਕਰਕੇ ਕਰਦੇ ਨੇ। ਕੋਈ ਵੀ ਕ੍ਰਿਮੀਨਲ ਜਿਹੜਾ ਹੈ ਉਹ ਮਾਂ ਦੇ ਪੇਟ ਤੋਂ ਤੇ ਜੰਮਦਾ ਨਹੀਂ। ਸਮਾਜ ਦੇ ਵਿੱਚ ਕੀ ਹੋਇਆ, ਉਹਦੇ ਨਾਲ ਕੀ ਹੋਇਆ, ਉਹਦੇ ਰਿਸ਼ਤੇਦਾਰ ਨਾਲ ਕੀ ਹੋਇਆ, ਉਹਦੇ ਦੋਸਤ ਨਾਲ ਕੀ ਹੋਇਆ, ਤੁਹਾਡੀ ਨੇਚਰ ਜਿਹੜੀ ਹੈ ਉਹ ਤੁਹਾਨੂੰ ਉਸ ਬੰਨੇ ਲੈ ਜਾਂਦੀ ਹੈ
ਜੀ।
ਫਿਰ ਉਹਦੇ ਵਿੱਚ ਫਸ ਜਾਂਦੇ ਨੇ।
ਜੇਕਰ ਸਾਡੇ ਆਲੇ ਦੁਆਲੇ ਕੋਈ ਇਦਾਂ ਦਾ ਸ਼ਖਸ ਹੈ, ਸਾਨੂੰ ਲੱਗ ਰਿਹਾ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਮਾਨਸਿਕ ਇਸ ਪਰੇਸ਼ਾਨੀ ਦਾ ਸ਼ਿਕਾਰ ਹੋ ਰਿਹਾ ਹੈ, ਕਿਵੇਂ ਅਸੀਂ ਉਸ ਨੂੰ ਉਸ ਕੰਡੀਸ਼ਨ ਤੋਂ ਬਾਹਰ ਕੱਢ ਸਕਦੇ ਹਾਂ? ਸਾਡਾ ਕੀ ਫਰਜ਼ ਬਣਦਾ ਹੈ?
ਰੀਨਾ, ਇਹ ਜਿਹੜੀਆਂ ਚੀਜ਼ਾਂ ਨਾ ਤੁਸੀਂ, ਜਿਹੜਾ ਸਾਡਾ ਸਮਾਜ ਹੈ, ਸੁਸਾਇਟੀ ਹੈ, ਸਾਡੀ ਸੋਚ ਹੈ, ਅਸੀਂ ਉਹਨਾਂ ਚੀਜ਼ਾਂ ਨੂੰ ਮੰਨਣ ਲਈ ਤਿਆਰ ਨਹੀਂ ਹੁੰਦੇ, ਕਿਉਂਕਿ ਸਾਡੇ ਇੱਕ ਸਟਿਗਮਾ ਹੋ ਜਾਂਦਾ ਕਿ ਜੇ ਤੁਹਾਨੂੰ ਤੁਸੀਂ ਕਿਸੇ ਡਾਕਟਰ ਦੇ ਕੋਲ, ਮਾਨਸਿਕ ਬਿਮਾਰੀਆਂ ਦੇ ਡਾਕਟਰ ਦੇ ਕੋਲ ਚਲੇ ਜਾਂਦੇ ਹੋ ਤੇ ਆਲਾ ਦੁਆਲਾ ਜਿਹੜਾ ਹੈ ਉਹ ਕਹਿਣ ਲੱਗ ਜਾਂਦਾ ਕਿ ਇਹ ਪਾਗਲ ਹੈ, ਇਹਦੀ ਮੈਂਟਲੀ ਸਟੇਬਲ ਨਹੀਂ ਹੈ। ਇਹ ਵਾਲੀਆਂ ਚੀਜ਼ਾਂ ਹੁੰਦੀਆਂ ਨੇ। ਤੇ ਮੈਨੂੰ ਲੱਗਦਾ ਹੈਗਾ ਕਿ ਉਹਦੀ ਕਾਉਂਸਲਿੰਗ ਕਰਵਾਉਣੀ ਜਾਂ ਕਰਨੀ ਬਹੁਤ ਜ਼ਰੂਰੀ ਹੈ, ਜੋ ਕਿ ਉੱਥੇ ਤੱਕ ਪਹੁੰਚਣਾ ਵੀ ਬਹੁਤ ਜ਼ਰੂਰੀ ਹੈ, ਪਰ ਮੁਸ਼ਕਲ ਬਹੁਤ ਹੈ ਕਿਉਂਕਿ ਅਜਿਹੇ ਲੋਕ ਮੰਨਦੇ ਵੀ ਨਹੀਂ ਆ।
ਜੀ।
ਇਹ ਇੱਕ ਬਹੁਤ ਵੱਡੀ ਸਮੱਸਿਆ ਹੁੰਦੀ ਹੈ ਅਜਿਹੇ ਲੋਕਾਂ ਦੀ ਕਿ ਉਹ ਆਪਣਾ ਜਿਸ ਕੰਡੀਸ਼ਨ 'ਚ ਹੁੰਦੇ ਆ, ਉਹ ਉਸ ਨੂੰ ਸਵੀਕਾਰਨ ਲਈ ਤਿਆਰ ਨਹੀਂ ਹੁੰਦੇ ਹੈ।
ਨਹੀਂ ਜੀ। ਹੁਣ ਗੱਲ ਕਰਦੇ ਹਾਂ ਕਿ ਜੇਕਰ ਕੋਈ ਸਾਡੇ ਨਾਲ ਮਾੜਾ ਕਰਦਾ ਹੈ, ਸਾਡਾ ਉਸ ਦੇ ਨਾਲ ਵਤੀਰਾ ਕੀ ਹੋਣਾ ਚਾਹੀਦਾ ਭਵਿੱਖ ਵਿੱਚ, ਸਾਨੂੰ ਕਿੰਨਾ ਕੁ ਉਹਨਾਂ ਦੇ ਨਾਲ ਰਿਸ਼ਤਾ ਰੱਖਣਾ ਚਾਹੀਦਾ ਹੈ, ਕੀ ਦੁਬਾਰਾ ਵਿਸ਼ਵਾਸ ਕਰਨਾ ਚਾਹੀਦਾ ਹੈ ਕਿ ਨਹੀਂ ਕਰਨਾ ਚਾਹੀਦਾ, ਕਿਵੇਂ ਅਸੀਂ ਆਪਣਾ ਜਿਹੜਾ ਹੈ ਬੈਲੈਂਸ ਬਣਾ ਕੇ ਰੱਖੀਏ ਕਿ ਰਿਸ਼ਤਾ ਟੁੱਟੇ ਵੀ ਨਾ ਪਰ ਦੁਬਾਰਾ ਅਸੀਂ ਹਰਟ ਵੀ ਨਾ ਹੋਈਏ।
ਬਿਲਕੁਲ, ਦੇਖੋ ਤੁਸੀਂ ਰਿਸ਼ਤੇ ਵੀ ਜਿਹੜੇ ਨੇ, ਇਹ ਵੀ ਕੰਡੀਸ਼ਨਸ ਕਿਹੋ ਜਿਹੀਆਂ ਨੇ, ਰਿਲੇਸ਼ਨ ਕਿਹੋ ਜਿਹਾ ਹੈ, ਸਿਚੁਏਸ਼ਨ ਕਿਹੋ ਜਿਹੀ ਹੈ, ਤੁਹਾਡਾ ਉਹਨਾਂ ਨਾਲ ਆਉਣਾ ਜਾਣਾ ਕਿੰਨਾ ਹੈ, ਮਿਲਣਾ ਗੁਲਣਾ ਕਿੰਨਾ ਹੈ, ਤੁਹਾਡੀਆਂ ਕਿਹੋ ਜਿਹੀਆਂ ਉਹਨਾਂ ਦੇ ਨਾਲ ਸਾਂਝਾਂ ਨੇ, ਬਹੁਤ ਸਾਰੀਆਂ ਚੀਜ਼ਾਂ ਦੇ ਉੱਤੇ ਇਹ ਵਾਲੀਆਂ ਚੀਜ਼ਾਂ ਨਿਰਭਰ ਕਰਦੀਆਂ। ਪਰ ਆਪਾਂ ਇਹਨੂੰ ਜੇ ਇਕੱਠਾ ਜਿਹਾ ਕਰਕੇ ਆਪਾਂ ਲੈ ਲਈਏ ਨਾ, ਤੇ ਇਹ ਹੈਗਾ ਕਿ ਡਿਸਟੈਂਸ ਥੋੜ੍ਹਾ ਜਿਹਾ ਮੇਨਟੇਨ ਜ਼ਰੂਰ ਕਰਨਾ ਸ਼ੁਰੂ ਕਰ ਦਿਓ। ਆਪਣੀਆਂ ਨਿੱਜੀ ਚੀਜ਼ਾਂ, ਗੱਲਾਂ ਜਾਂ ਆਪਣੀ ਕੋਈ ਵੀ ਜਿਹੜੀ ਚੀਜ਼ ਹੈ ਜਿਹਦੇ ਨਾਲ ਉਹ ਦੁਬਾਰਾ ਤੁਹਾਨੂੰ ਹਰਟ ਕਰੇ, ਉਹ ਜਿਹੜੀਆਂ ਸ਼ੇਅਰ ਕਰਨੀਆਂ ਘੱਟ ਕਰ ਦਿਓ।
ਹਮ ਹਮ
ਉਹ ਇਸ ਤੋਂ ਪਹਿਲਾਂ ਕਿ ਉਹ ਤੁਹਾਨੂੰ ਕੁਝ ਕਵੇ, ਤੇ ਬੈਟਰ ਇਹ ਹੈਗਾ ਕਿ ਡਿਸਟੈਂਸ ਆਪਣਾ ਜਿਹੜਾ ਹੈ ਉਹ ਮੇਨਟੇਨ ਕਰਨਾ, ਫਿਰ ਜਵਾਬ ਘੱਟ ਦਿਓ,
ਹਮ
ਕਿਉਂਕਿ ਜੇ ਤੁਸੀਂ ਵੀ ਨਹੀਂ ਜਵਾਬ ਦੋਗੇ ਤੇ ਅਗਲਾ ਕਿਤੇ ਨਾ ਕਿਤੇ ਤੇ ਕੁਛ ਨਾ ਕੁਛ ਸਮਝਣ ਦੀ ਕੋਸ਼ਿਸ਼ ਕਰੇਗਾ।
ਜੀ।
ਤੇ ਉਹ ਜਿਹੜੀਆਂ ਚੀਜ਼ਾਂ ਨਾ, ਰਿਸ਼ਤਿਆਂ ਦਾ ਤੇ ਉਹੀ ਗੱਲ ਹੋ ਜਾਂਦੀ ਹੈ ਕਿ ਕਿਹੜਾ ਕਿੰਨਾ ਕੁ ਰਿਸ਼ਤਾ ਨਿਭਾਉਣਾ ਚਾਹੁੰਦਾ।
ਹਮ
ਸਿਰਫ ਇੱਕ ਜਣੇ ਦੇ ਨਾਲ ਰਿਸ਼ਤਾ ਨਹੀਂ ਕਦੇ ਵੀ ਨਿਭਦਾ, ਦੋ ਸਾਈਡਾਂ ਤੋਂ ਰਿਸ਼ਤਾ ਨਿਭਦਾ। ਪਰ ਜੇ ਤੁਸੀਂ ਚਾਹੁੰਦੇ ਹੋ ਕਿ ਇਹ ਰਿਸ਼ਤਾ ਜਿਹੜਾ ਹੈ ਚੱਲੇ, ਤੇ ਬੈਟਰ ਇਹ ਹੈਗਾ ਕਿ ਚੁੱਪ ਧਾਰੋ, ਜਿੰਨਾ ਚੁੱਪ ਰਹਿ ਸਕਦੇ ਹੋ, ਡਿਸਟੈਂਸ ਮੇਨਟੇਨ ਕਰੋ, ਔਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਆਪਣੀਆਂ ਆ ਉਹ ਸ਼ੇਅਰ ਕਰਨੀਆਂ ਫਿਰ ਬੰਦ ਕਰ ਦਿਓ, ਜਾਂ ਜਿਹੜਾ ਹੈ ਉਹਨੂੰ ਵੀ ਕੋਈ ਚੀਜ਼ ਇਹੋ ਜਿਹੀ ਨਾ ਕਹੋ ਕਿ ਉਹਨੂੰ ਲੱਗੇ ਕਿ ਮੈਂ ਇਹਨਾਂ ਨੂੰ ਹੋਰ ਤੰਗ ਪਰੇਸ਼ਾਨ ਕਰਾਂ।
ਹਮ ਜੀ।
ਜਿਸ ਤਰ੍ਹਾਂ ਦੀ ਉਹਦੀ ਜ਼ਿੰਦਗੀ ਚੱਲਦੀ, ਉਹਦੀ ਜ਼ਿੰਦਗੀ ਦੇ ਵਿੱਚ ਇੰਟਰਫੀਅਰ ਕਰਨਾ ਬੰਦ ਕਰ ਦਿਓ, ਤਾਂ ਕਿ ਉਹ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਇੰਟਰਫੀਅਰ ਕਰਨਾ ਘੱਟ ਕਰੇ।
ਜੀ, ਬਿਲਕੁਲ।
ਆਸ ਤੇ ਕਰ ਸਕਦੇ ਆ ਨਾ।
ਜੀ। ਤੁਸੀਂ ਲਿਖਦੇ ਹੋ, ਤੁਸੀਂ ਸਮਾਜ ਵਿੱਚ ਵਿਚਰਦੇ ਹੋ, ਤੁਹਾਨੂੰ ਕੀ ਲੱਗਦਾ ਹੈ ਕਿ ਲੋਕ ਤੁਹਾਡੇ ਨਾਲ ਇਸ ਮੁੱਦੇ ਨੂੰ ਲੈ ਕੇ ਕਿਹੜੀ ਆਪਣੀ ਸਮੱਸਿਆਵਾਂ ਸ਼ੇਅਰ ਕਰਦੇ ਆ, ਕਿ ਉਹਨਾਂ ਦੇ ਕੀ, ਲੋਕਾਂ ਦੀ ਕੀ ਰਾਏ ਹੁੰਦੀ ਹੈ ਕਿ ਜੇਕਰ ਕੋਈ ਸਾਡੇ ਨਾਲ ਮਾੜਾ ਕਰਦਾ ਹੈ ਤਾਂ ਫਿਰ ਉਹ ਦੱਸਦੇ ਆ ਤੁਹਾਨੂੰ ਕਿ ਉਹਨਾਂ ਦੇ ਮਨ 'ਚ ਭਾਵ ਕਿਹੜੇ ਆਉਂਦੇ ਆ? ਕਿਉਂਕਿ ਬਹੁਤ ਸਾਰੇ ਲੋਕ ਆ ਜੋ ਬੋਲਦੇ ਨਹੀਂ ਹੋਣਗੇ, ਮੈਨੂੰ ਲੱਗਦਾ ਹੈ ਜੋ ਮਾੜਾ ਕਰਦੇ ਆ, ਪਰ ਤੁਹਾਡੇ ਨਾਲ ਸਾਂਝਾ ਜ਼ਰੂਰ ਕਰਦੇ ਹੋਣਗੇ, ਕਿਉਂਕਿ ਜਦੋਂ ਵੀ ਅਸੀਂ ਇੰਟਰਵਿਊ ਕਰਦੇ ਆ ਨੀਚੇ ਲੋਕ ਫੋਨ ਨੰਬਰ ਮੰਗਦੇ ਆ, ਈਵਨ ਸਾਨੂੰ ਕਾਲ ਕਰਕੇ ਵੀ ਕਹਿੰਦੇ ਆ ਉਹਨਾਂ ਨਾਲ ਅਸੀਂ ਗੱਲ ਕਰਨੀ ਚਾਹੁੰਦੇ ਆ। ਮਤਲਬ ਤੁਸੀਂ ਗੱਲ ਕਰਦੇ ਹੋਵੋਗੇ, ਕਿਸ ਤਰ੍ਹਾਂ ਦੀ ਡਿਸਕਸ਼ਨ ਕਰਦੇ ਹੋ?
ਰੀਨਾ, ਬਹੁਤ ਸਮੱਸਿਆਵਾਂ ਹੁੰਦੀਆਂ, ਕਈ ਰਿਸ਼ਤੇ ਇਹੋ ਜਿਹੇ ਹੁੰਦੇ ਨੇ ਜਿੱਥੇ ਤੁਸੀਂ ਕੁਛ ਕਹਿਣਾ ਚਾਹੁੰਦੇ ਵੀ ਹੁੰਦੇ ਹੋ ਤੇ ਕਹਿ ਵੀ ਨਹੀਂ ਸਕਦੇ, ਤੇ ਕਈ ਵਾਰੀ ਤੁਸੀਂ ਚੁੱਪ ਰਹਿਣਾ ਚਾਹੁੰਦੇ ਹੋ ਤੇ ਚੁੱਪ ਵੀ ਨਹੀਂ ਰਹਿ ਸਕਦੇ,
ਹੂੰ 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 ਜੀ।
ਹਨਾ। ਸਮਾਜ ਜਿਹੜਾ ਹੈ ਉਹ ਇਸ ਵੇਲੇ ਬਹੁਤ ਜ਼ਿਆਦਾ ਪੈਸਾ ਪ੍ਰਧਾਨ ਬਹੁਤ ਹੋ ਗਿਆ।
ਹੂੰ
ਹਰ ਕੋਈ ਹਰ ਰਿਸ਼ਤੇ ਦੇ ਵਿੱਚ ਪੈਸੇ ਦੇ ਉੱਤੇ ਜ਼ਿਆਦਾ ਜ਼ੋਰ ਦਿੰਦਾ, ਚਾਹੇ ਕੋਈ ਵੀ ਰਿਸ਼ਤਾ ਹੈ, ਕੋਈ ਵੀ ਰਿਸ਼ਤਾ ਲੈ ਲਓ, ਕੋਈ ਰਿਸ਼ਤਾ ਛੋਟੇ ਤੋਂ ਛੋਟਾ ਰਿਸ਼ਤਾ ਜਿਹੜਾ ਹੈ ਦੂਰ ਨੇੜੇ ਦਾ, ਉਹ ਵੀ ਪੈਸੇ ਤੇ ਟਿਕਿਆ ਹੋਇਆ ਜਾਂ ਤੁਹਾਡੇ ਸਟੇਟਸ ਤੇ ਟਿਕਿਆ ਹੋਇਆ।
ਹੂੰ ਜੀ।
ਤੇ ਜਿਹੜੀਆਂ ਲੋਕੀ ਗੱਲਾਂ ਫਿਰ ਕਰਦੇ ਨੇ ਕਿ ਅਸੀਂ ਆਹ ਚੀਜ਼ਾਂ ਬਰਦਾਸ਼ਤ ਕਰਦੇ ਹਾਂ, ਅਸੀਂ ਚੁੱਪ ਵੀ ਰਹਿੰਦੇ ਹਾਂ, ਅਸੀਂ ਇਕੱਲੇ ਰਹਿਣਾ ਵੀ ਚਾਹੁੰਦੇ ਹਾਂ, ਰਹਿੰਦੇ ਵੀ ਹਾਂ, ਪਰ ਉਸ ਦੇ ਬਾਵਜੂਦ ਕਈ ਵਾਰੀ ਸਿਚੁਏਸ਼ਨ ਜਿਹੜੀ ਹੈ ਉਹ ਬਹੁਤ
ਹੂੰ
ਦੁੱਖ ਦੇਣ ਵਾਲੀ ਹੋ ਜਾਂਦੀ ਹੈ, ਬਰਦਾਸ਼ਤ ਤੋਂ ਬਾਹਰ ਹੋ ਜਾਂਦੀ ਹੈ। ਬੜੀਆਂ ਅੱਛੀਆਂ ਅੱਛੀਆਂ ਪੋਸਟਾਂ ਤੋਂ ਰਿਟਾਇਰ ਹੋਏ ਜਿਹੜੇ ਲੋਕ ਨੇ, ਲੇਡੀਜ਼ ਨੇ, ਜੈਂਟਸ ਨੇ, ਉਹ ਬਹੁਤ ਸਾਰੀਆਂ ਚੀਜ਼ਾਂ ਦੱਸਦੇ ਨੇ।
ਹੂੰ
ਪਰ ਉਹੀ ਹੈਗਾ ਕਿ ਕਈ ਵਾਰੀ ਸਿਚੁਏਸ਼ਨ ਹਰ ਇੱਕ ਦੀ ਅਲੱਗ ਹੁੰਦੀ ਹੈ, ਹਨਾ।
ਜੀ।
ਹਰ ਇੱਕ ਦੀ ਆਪਣੀ ਸਿਚੁਏਸ਼ਨ ਅਲੱਗ ਹੁੰਦੀ ਆ, ਹਰ ਇੱਕ ਦੀ ਆਪਣੀ ਸੋਚ ਅਲੱਗ ਹੁੰਦੀ ਹੈ, ਹਰ ਇੱਕ ਜਿਹੜਾ ਸਾਹਮਣੇ ਤੁਹਾਡੇ ਨਾਲ ਕੁਛ ਕਹਿ ਰਿਹਾ ਜਾਂ ਬੋਲ ਰਿਹਾ ਉਹਦੀ ਸੋਚ ਤੇ ਉਹ ਵੀ ਬੰਦਾ ਅਲੱਗ ਹੁੰਦਾ ਆ।
ਹੂੰ ਜੀ।
ਤੇ ਹਰ ਇੱਕ ਚੀਜ਼ ਜਿਹੜੀ ਆ ਇੱਕ ਸੁਝਾਅ ਦੇ ਨਾਲ ਜਾਂ ਇੱਕ ਸਮੱਸਿਆ, ਇਹ ਸਾਰਿਆਂ ਦੀਆਂ ਸਮੱਸਿਆਵਾਂ ਇੱਕ ਜਵਾਬ ਦੇ ਨਾਲ ਹੱਲ ਨਹੀਂ ਹੋ ਸਕਦੀਆਂ।
ਹੂੰ ਜੀ।
ਤੇ ਲੋਕ ਬਹੁਤ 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 ਸਮੱਸਿਆਵਾਂ ਜਿਹੜੀਆਂ ਸ਼ੇਅਰ ਕਰਦੇ ਨੇ, ਤੇ ਮੈਂ ਤਾਂ ਉਹਨਾਂ ਨੂੰ ਇੱਕੋ ਚੀਜ਼ ਕਹਿੰਦੀ ਹੁੰਦੀ ਆ ਕਿ ਦੇਖੋ ਹੁਣ ਹਾਲਾਤ ਜਿਹੜੇ ਨੇ ਇਹੋ ਹੀ ਆ ਕਿ ਜਾਂ ਚੁੱਪ ਰਹੋ,
ਹੂੰ
ਆਪਣਾ ਜਿੰਨਾ ਕੁ ਤੁਸੀਂ ਕਰ ਸਕਦੇ ਹੋ ਆਪਣਾ ਕੰਮ ਕਰ ਲਓ, ਆਪਣੇ ਆਪ ਨੂੰ ਜੇ ਅਜੇ ਵੀ ਕਰ ਸਕਦੇ ਹੋ ਤੇ ਆਰਥਿਕ ਤੌਰ ਤੇ ਆਪਣੇ ਆਪ ਨੂੰ ਮਜ਼ਬੂਤ ਜ਼ਰੂਰ ਰੱਖੋ, ਕਿਉਂਕਿ ਪੈਸਾ ਪ੍ਰਧਾਨ ਆ। ਤੇ ਜੇ ਨੇੜੇ ਦੇ ਰਿਸ਼ਤੇਦਾਰ ਪੈਸੇ ਦੇ ਬਗੈਰ ਨਹੀਂ ਸਾਂਭਦੇ ਤੇ ਕਿਸੇ ਓਲਡ ਏਜ ਹੋਮ ਵਾਲਿਆਂ ਨੇ, ਕਿਸੇ ਸੀਨੀਅਰ ਸਿਟੀਜ਼ਨ ਹੋਮ ਨੇ ਜਾਂ ਕਿਸੇ ਹੋਰ ਬੰਦੇ ਨੇ ਪੈਸੇ ਬਗੈਰ ਤੁਹਾਨੂੰ ਨਹੀਂ ਸੰਭਾਲਣਾ। ਇਹ ਪੱਥਰ ਤੇ ਲਕੀਰ ਆ ਔਰ ਇਹ ਕੌੜਾ ਸੱਚ ਹੈ ਜ਼ਿੰਦਗੀ ਦਾ ਇਸ ਵੇਲੇ ਦਾ।
ਹੂੰ ਜੀ।
ਬਹੁਤ ਚੀਜ਼ਾਂ ਲੋਕ ਸਾਂਝੀਆਂ ਕਰਦੇ ਨੇ ਤੇ ਹਰ ਇੱਕ ਦੇ ਹਿਸਾਬ ਦੇ ਨਾਲ ਫਿਰ ਡਿਸਕਸ਼ਨ ਦੇ ਵਿੱਚ ਬਹੁਤ ਕਈ ਵਾਰੀ ਨਿਕਲ ਆਉਂਦਾ।
ਜੀ
ਬਹੁਤ ਜ਼ਿਆਦਾ ਕਈ ਵਾਰੀ ਮੈਨੂੰ ਦੱਸਦੇ ਨੇ ਕਿ ਕਮੈਂਟ ਵੀ ਹੇਠਾਂ ਕੀਤੇ ਹੁੰਦੇ ਨੇ ਕਿ ਭੈਣ ਜੀ ਅਸੀਂ ਤੁਹਾਡੀ ਗੱਲ ਦੇ ਉੱਤੇ ਅਸਰ ਕੀਤਾ, ਥੋੜ੍ਹਾ ਜਿਹਾ ਮੈਨੂੰ ਰਿਲੀਫ ਮਿਲਿਆ ਜਾਂ ਮੈਨੂੰ ਅੱਛਾ ਲੱਗਿਆ, ਮੈਂ ਕੋਸ਼ਿਸ਼ ਕਰਾਂਗਾ ਜਾਂ ਕਰਾਂਗੀ, ਹੈ ਨਾ।
ਜੀ। ਹੂੰ
ਉਹ ਚੀਜ਼ਾਂ ਕਈ ਵਾਰੀ ਤੁਹਾਨੂੰ ਵੀ ਉਹ ਸਕੂਨ ਦਿੰਦਾ ਆ, ਹੈ
ਬਿਲਕੁਲ ਜੀ।
ਨਾ। ਕਿ ਇਹ ਵੀ ਇੱਕ ਮੇਰਾ ਖਿਆਲ ਕੁਦਰਤ ਨੇ ਸੇਵਾ ਲਗਾਈ ਹੋਈ ਆ।
ਜੀ।
ਹੁਣ ਮੈਂ ਪੁੱਛਣਾ ਚਾਹਾਂਗੀ ਕਿ ਬਹੁਤ ਸਾਰੇ ਲੋਕ ਇਹ ਕਹਿ ਦਿੰਦੇ ਨੇ, ਸਟੇਟਸ ਵੀ ਪਾਉਂਦੇ ਨੇ ਜ਼ਿਆਦਾਤਰ ਲੋਕ, ਕਿ ਸਾਡੀ ਚੁੱਪ ਨੂੰ ਸਾਡੀ ਕਮਜ਼ੋਰੀ ਨਾ ਸਮਝਿਆ ਜਾਵੇ।
ਬਿਲਕੁਲ।
ਉਹ ਉਹ ਚੀਜ਼ ਕੀ ਅਵਸਥਾ ਹੁੰਦੀ ਹੈ ਵੀ ਲੋਕਾਂ ਨੂੰ ਕਿਸੇ ਨੂੰ ਦੱਸਣ ਦੇ ਲਈ ਵੀ ਇਹ ਲਿਖਣਾ ਪੈ ਰਿਹਾ ਕਿ ਸਾਡੀ ਚੁੱਪ ਨੂੰ ਸਾਡੀ ਕਮਜ਼ੋਰੀ ਨਾ ਸਮਝਿਆ ਜਾਵੇ? ਤੇ ਦੂਸਰੀ ਗੱਲ ਇਹ ਹੈ ਕਿ ਵਾਕਈ ਹੀ ਜੇ ਆਪਾਂ ਲਗਾਤਾਰ ਚੁੱਪ ਰਹਿੰਦੇ ਆ ਤੇ ਲੋਕ ਸਾਨੂੰ ਕਮਜ਼ੋਰ ਸਮਝਣ ਲੱਗ ਜਾਂਦੇ ਆ।
ਬਿਲਕੁਲ, ਐਵੇਂ ਨਹੀਂ ਸਿਆਣਿਆਂ ਨੇ ਕਿਹਾ ਹੋਇਆ ਕਿ ਇੱਜ਼ਤ ਵਾਲਾ ਅੰਦਰ ਵੜੇ ਤੇ ਮੂਰਖ ਕਹੇ ਮੇਥੋਂ ਡਰੇ, ਹਨਾ?
ਹਮ
ਤੇ ਜਿਸ ਤਰ੍ਹਾਂ ਆਪਾਂ ਸ਼ੁਰੂ ਦੇ ਵਿੱਚ ਗੱਲ ਕੀਤੀ ਕਿ ਇੱਕ ਹੱਦ ਤੱਕ ਚੁੱਪ ਠੀਕ ਹੈ,
ਹਮ
ਉਸ ਤੋਂ ਬਾਅਦ ਬੋਲਣਾ ਵੀ ਜ਼ਰੂਰੀ ਹੈ, ਲੜਨਾ ਜ਼ਰੂਰੀ ਨਹੀਂ ਹੈ।
ਜੀ।
ਜੇ ਤੁਸੀਂ ਇਕਨੋਮਿਕਲੀ ਸਾਊਂਡ ਹੋ, ਜੇ ਤੁਹਾਨੂੰ ਉਸ ਚੀਜ਼ ਦੇ ਉੱਤੇ ਕੋਈ ਬੋਲਦਾ, ਤੁਸੀਂ ਉਹਨੂੰ ਕਹਿ ਸਕਦੇ ਆ ਕਿ ਮੈਂ ਤੁਹਾਡੇ ਉੱਤੇ ਡਿਪੈਂਡੈਂਟ ਨਹੀਂ ਹਾਂ। ਜੇ ਤੁਸੀਂ ਹੈਲਦੀ ਹੋ, ਕਰਦੇ ਹੋ, ਆਪਣਾ ਕੰਮ ਕਰਦੇ ਹੋ, ਤੁਸੀਂ ਇਹ ਵੀ ਕਹਿ ਸਕਦੇ ਹੋ ਕਿ ਮੈਂ ਆਪਣਾ ਕੰਮ ਆਪਣਾ ਕਰ ਸਕਦੀ ਹਾਂ ਜਾਂ ਕਰ ਸਕਦਾ ਹਾਂ ਜਾਂ ਮੈਂ ਆਪ ਕਰਦਾ ਹਾਂ, ਜੇ ਜੋ ਵੀ ਹੈ ਕਰਦਾ ਜਾਂ ਕਰਦੀ ਜਿਹੜਾ ਵੀ ਹੈ।
ਹਮ ਜੀ। ਹਮ
ਤੇ ਇੱਕ ਥਾਂ ਤੇ ਆ ਕੇ ਸਟਾਪ ਲਗਾਉਣਾ ਬਹੁਤ ਜ਼ਰੂਰੀ ਹੁੰਦਾ ਹੈ, ਕਿਉਂਕਿ ਇਹ ਦੁਨੀਆ ਹੈ, ਦੁਨੀਆ ਨਾ ਤੁਹਾਨੂੰ ਬੋਲਦਿਆਂ ਨੂੰ ਛੱਡੇਗੀ, ਕਿਉਂਕਿ ਸਿਆਣਿਆਂ ਨੇ ਜਿਹੜੀਆਂ ਚੀਜ਼ਾਂ ਕਹੀਆਂ ਹੁੰਦੀਆਂ ਨਾ, ਜ਼ਿੰਦਗੀ ਦੇ ਨਿਚੋੜ ਹੁੰਦੇ ਨੇ।
ਹਮ ਹਮ ਹਮ
ਅਖਾਣਾ, ਕਹਾਵਤਾਂ, ਮੁਹਾਵਰੇ, ਬਹੁਤ ਕੁਛ ਉਹ ਸਾਨੂੰ ਸਮਝਾ ਜਾਂਦੇ ਨੇ।
ਜੀ।
ਸੋ ਬਹੁਤ ਲੋਕ ਜਿਹੜੇ ਨੇ ਮੂਰਖ ਫਿਰ ਇਹੋ ਹੀ ਸੋਚਦੇ ਨੇ ਕਿ ਚੁੱਪ ਆ ਤੇ ਇਹਨੂੰ ਹੋਰ ਦਬਾਓ ਤੇ ਇਹ ਕਮਜ਼ੋਰ ਆ ਜਾਂ ਮੇਰੇ ਤੋਂ ਡਰ ਗਿਆ।
ਹਮ
ਇਹੋ ਜਿਹੀ ਕੋਈ ਚੀਜ਼ ਨਹੀਂ ਹੁੰਦੀ।
ਹਮ
ਜਿਹੜਾ ਚੁੱਪ ਵੀ ਰਹਿ ਸਕਦਾ ਹੈ ਨਾ ਕਿਸੇ ਦੀ ਗਲਤ ਗੱਲ ਸੁਣ ਕੇ, ਤੇ ਉਹ ਅੰਦਰੋਂ ਪਤਾ ਨਹੀਂ ਕਿੰਨਾ ਕੁ ਮਜ਼ਬੂਤ ਆ।
ਜੀ, ਬਹੁਤ ਖੂਬਸੂਰਤ ਗੱਲ ਕਹੀ। ਡਿਸਕਸ਼ਨ ਕਰਨ ਦਾ, ਚਰਚਾ ਕਰਨ ਦਾ ਕਾਰਨ ਇਹੀ ਹੁੰਦਾ ਹੈ ਕਿਉਂਕਿ ਸੇਧ ਮਿਲਦੀ ਹੈ, ਤੁਹਾਡੇ ਕੋਲ ਤਜਰਬਾ ਹੁੰਦਾ ਹੈ।
ਹੂੰ
ਜੋ ਸਾਡੇ ਸਿਆਣੇ ਆ, ਜੋ ਸਾਡੇ ਬਜ਼ੁਰਗ ਆ, ਉਹਨਾਂ ਕੋਲ ਤਜਰਬਾ ਹੈ ਜ਼ਿੰਦਗੀ ਦਾ, ਜਿਨ੍ਹਾਂ ਤੋਂ ਸਾਨੂੰ ਸਾਰਿਆਂ ਨੂੰ ਸੇਧ ਮਿਲਦੀ ਹੈ।
ਬਿਲਕੁਲ
ਜਿਵੇਂ ਕਿ ਅੱਜ ਬਹੁਤ ਸੋਹਣੀਆਂ ਗੱਲਾਂ ਮੈਡਮ ਨੇ ਕਹੀਆਂ ਜੋ ਮੈਨੂੰ ਮੈਨੂੰ ਪਰਸਨਲੀ ਵੀ ਬਹੁਤ ਵਧੀਆ ਲੱਗੀਆਂ। ਪਹਿਲੀ ਗੱਲ ਤਾਂ ਇਹ ਕਿ ਲੜਨਾ ਕੋਈ ਵੀ ਸੋਲੂਸ਼ਨ ਨਹੀਂ ਹੈ। ਇਹ ਨਹੀਂ ਕਿ ਸਾਹਮਣੇ ਵਾਲੇ ਬੰਦੇ ਨੇ ਤੁਹਾਨੂੰ ਜਿੰਨਾ ਮਾੜਾ ਬੋਲਿਆ ਅਸੀਂ ਵੀ ਉਨਾ ਹੀ ਮਾੜਾ ਬੋਲਣਾ ਹੈ, ਫਿਰ ਸਾਡੇ ਤੇ ਉਹਨਾਂ ਵਿੱਚ ਕੋਈ ਫਰਕ ਨਹੀਂ ਰਹਿ ਜਾਏਗਾ।
ਬਿਲਕੁਲ, ਉਹ ਤੁਸੀਂ ਉਹਦੇ ਪੱਧਰ ਤੇ ਨਹੀਂ ਜਾਓ।
ਬਿਲਕੁਲ। ਦੂਸਰੀ ਗੱਲ ਇਹ ਹੈ ਕਿ ਆਪਣਾ ਜਵਾਬ ਦਿਓ, ਪਰ ਤੁਹਾਡਾ ਜਵਾਬ ਤਰਕ ਦੇ ਆਧਾਰ ਤੇ ਬੜੇ ਸਲੀਕੇ ਵਾਲੇ ਸ਼ਬਦਾਂ ਵਿੱਚ ਹੋਣਾ ਚਾਹੀਦਾ ਹੈ।
ਬਿਲਕੁਲ ਬਿਲਕੁਲ
ਇਹ ਨਾ ਹੋਵੇ ਕਿ ਦੂਸਰਾ ਤਾਂ ਮਾੜਾ ਹੈ, ਅਸੀਂ ਵੀ ਮਾੜੇ ਬਣ ਜਾਈਏ।
ਬਿਲਕੁਲ ਬਿਲਕੁਲ
ਤੇ ਤੀਸਰੀ ਗੱਲ ਇਹ ਹੈ ਕਿ ਸਬਕ ਜ਼ਰੂਰ ਲੈਣਾ ਚਾਹੀਦਾ ਹੈ। ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਅਸੀਂ ਡਿਸਟੈਂਸ ਮੇਨਟੇਨ ਕਰਨਾ ਹੈ, ਕਿਉਂਕਿ ਡਿਸਟੈਂਸ ਮੇਨਟੇਨ ਕਰਾਂਗੇ ਬਹੁਤ ਸਾਰੀਆਂ ਸਮੱਸਿਆਵਾਂ ਦਾ ਇਹ ਹੱਲ ਹੋ ਜਾਏਗਾ ਕਿ ਅਸੀਂ ਸਾਹਮਣੇ ਵਾਲੇ ਨੂੰ ਇੰਨਾ ਹੱਕ ਹੀ ਨਹੀਂ ਦਵਾਂਗੇ ਕਿ ਉਹ ਸਾਨੂੰ ਬਾਰ-ਬਾਰ ਹਰਟ ਕਰ ਸਕੇ।
ਬਿਲਕੁਲ ਬਿਲ ਬਿਲਕੁਲ ਬਿਲਕੁਲ
ਤੇ ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਮੈਨੂੰ ਲੱਗਦਾ ਹੈ ਕਿ ਮੈਡਮ ਨੇ ਸਮਝਾਇਆ ਹੈ ਕਿ ਮਾੜਾ ਆਪਾਂ ਕਰਨਾ ਨਹੀਂ, ਪਹਿਲ ਕਦੇ ਕਰਨੀ ਨਹੀਂ। ਜੇਕਰ ਕੋਈ ਬਹੁਤ ਜ਼ਿਆਦਾ ਤੁਹਾਡੇ ਨਾਲ ਮਾੜਾ ਕਰਦਾ ਹੈ, ਜਵਾਬ ਦਿਓ, ਪਰ ਤੁਹਾਡਾ ਜਵਾਬ ਬਹੁਤ ਹੀ ਸਲੀਕੇ ਵਾਲਾ ਹੋਣਾ ਚਾਹੀਦਾ ਹੈ। ਤੁਸੀਂ ਉਹਨਾਂ ਦੇ ਪੱਧਰ ਤੇ ਜਾ ਕੇ ਨਹੀਂ ਗਿਰਨਾ ਹੈ, ਕਿਉਂਕਿ ਤੁਹਾਡਾ ਆਪਣਾ ਵੀ ਕਿਰਦਾਰ ਹੈ, ਪਰਸਨੈਲਿਟੀ ਹੈ, ਤੇ ਉਹਨਾਂ ਦੇ ਮਾੜੇ ਕਰਮਾਂ ਜਾਂ ਮਾੜੇ ਬੋਲਾਂ ਦੇ ਨਾਲ ਅਸੀਂ ਆਪਣੀ ਪਰਸਨੈਲਿਟੀ ਖਰਾਬ ਨਹੀਂ ਕਰਨੀ ਹੈ।
ਬਿਲਕੁਲ।
ਪਰ ਸਬਕ ਲੈ ਲੈਣਾ ਚਾਹੀਦਾ ਹੈ। ਕੀ ਸਬਕ ਲੈਣਾ ਚਾਹੀਦਾ ਹੈ? ਕਿ ਦੁਬਾਰਾ ਉਹ ਤੁਹਾਡੇ ਨਾਲ ਮਾੜਾ ਨਾ ਜ਼ਿਆਦਾ ਕਰ ਸਕਣ, ਇਸ ਲਈ ਆਪਣੇ ਆਪ ਨੂੰ ਥੋੜਾ ਜਿਹਾ ਪਿੱਛੇ ਕਰ ਲਓ ਤੇ ਰਿਸ਼ਤਿਆਂ ਨੂੰ ਇਸ ਤਰੀਕੇ ਦੇ ਨਾਲ ਤੁਸੀਂ ਸਾਂਭ ਕੇ ਰੱਖੋ।
ਜ਼ਰੂਰ ਕਰ ਲਓ।
ਮੈਡਮ, ਬਹੁਤ ਹੀ ਖੂਬਸੂਰਤ ਤਰੀਕੇ ਨਾਲ ਤੁਸੀਂ ਸਮਝਾਇਆ।
Thank you Reena.
ਜਾਂਦੇ ਜਾਂਦੇ ਕੋਈ ਸੁਨੇਹਾ ਦੇਣਾ ਚਾਹੁੰਦੇ ਆ ਤਾਂ ਜ਼ਰੂਰ ਦਿਓ।
ਬਿਲਕੁਲ, ਦੇਖੋ, ਮੈਂ ਲਿਖਦੀ ਹਾਂ, ਮੈਨੂੰ ਬਹੁਤ ਸਾਰੇ ਲੋਕਾਂ ਦੇ ਨਾਲ ਗੱਲਬਾਤ ਕਰਨ ਦਾ ਮੌਕਾ ਵੀ ਮਿਲਦਾ, ਲੋਕ ਡਿਸਕਸ ਵੀ ਕਰਦੇ ਨੇ, ਤੇ ਉਹਨਾਂ ਦੇ ਵਿੱਚੋਂ ਇਹ ਨਿਕਲਦਾ ਕਿ ਹਰ ਇੱਕ ਦੀ ਸਿਚੁਏਸ਼ਨ ਅਲੱਗ ਹੁੰਦੀ ਆ, ਹਰ ਇੱਕ ਦੀ ਕੰਡੀਸ਼ਨ ਅਲੱਗ ਹੁੰਦੀ, ਸਮੱਸਿਆ ਤਕਰੀਬਨ ਤਕਰੀਬਨ ਉਹ ਹੁੰਦੀਆਂ, ਪਰ ਥੋੜਾ ਬਹੁਤ ਫਰਕ ਜ਼ਰੂਰ ਹੁੰਦਾ। ਆਪਣੇ ਆਪ ਨੂੰ ਕਦੇ ਵੀ ਅਜਿਹੇ ਬੰਦੇ ਦੇ ਜਿਹੜਾ ਥੋੜੀ ਨੀਵੇਂ ਪੱਧਰ ਦੀ ਸੋਚ ਦਾ ਹੋਏ, ਉਹ ਹੀ ਬਹੁਤ ਭੱਦੇ ਸ਼ਬਦ ਜਾਂ ਭੱਦੀ ਗੱਲ ਕਰਦਾ, ਉਹਦਾ ਜਿਹੜਾ ਮੈਕਸਿਮਮ ਜ਼ੋਰ ਹੁੰਦਾ ਕਿ ਉਹ ਚੰਗੇ ਬੰਦੇ ਨੂੰ ਆਪਣੀ ਪੱਧਰ ਤੇ ਲੈ ਕੇ ਜਾਵੇ। ਤੁਸੀਂ ਕੋਸ਼ਿਸ਼ ਇਹ ਕਰੋ ਕਿ ਜੋ ਤੁਹਾਡਾ ਪੱਧਰ ਹੈ ਸੋਚ ਦਾ, ਉਹ ਨਿੱਗਰ ਹੋਵੇ ਔਰ ਵਧੀਆ ਹੋਵੇ, ਉੱਚੀ ਸੋਚ ਹੋਵੇ। ਆਪਣੇ ਪੱਧਰ ਨੂੰ ਹੇਠਾਂ ਤੱਕ ਨਾ ਲੈ ਕੇ ਜਾਵੋ। ਜਵਾਬ ਬਿਲਕੁਲ ਥੋੜੇ ਸ਼ਬਦਾਂ 'ਚ ਦਿਓ, ਨਹੀਂ ਤੇ ਚੁੱਪੀ ਜਿਹੜੀ ਹੈ ਉਹ ਬਹੁਤ ਵੱਡਾ ਜਵਾਬ ਹੁੰਦਾ ਹੈ, ਔਰ ਡਿਸਟੈਂਸ ਮੇਨਟੇਨ ਕਰਨਾ ਉਸ ਤੋਂ ਵੀ ਵੱਡਾ ਇੱਕ ਸੋਲੂਸ਼ਨ ਹੈ।
ਜੀ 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 ਮੈਡਮ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
Thank you Reena, ਸ਼ੁਕਰੀਆ, ਮਿਹਰਬਾਨੀ, thank.
ਜੀ ਦੋਸਤੋ, ਬਹੁਤ ਵਧੀਆ ਲੱਗਿਆ ਅੱਜ ਦਾ ਪ੍ਰੋਗਰਾਮ ਸਾਨੂੰ ਵੀ ਤੇ ਮੈਨੂੰ ਲੱਗਦਾ ਹੈ ਤੁਹਾਨੂੰ ਵੀ ਬਹੁਤ ਵਧੀਆ ਲੱਗਿਆ ਹੋਵੇਗਾ। ਚੰਗੇ ਕਰਮ ਕਰਦੇ ਰਹੋ, ਚੰਗੇ ਬੋਲ ਬੋਲਦੇ ਰਹੋ। ਇੱਕ ਜਗ੍ਹਾ ਤੇ ਤੁਹਾਡੀ ਬੁੱਕਤ ਨਹੀਂ ਪੈਂਦੀ, ਕਦਰ ਨਹੀਂ ਪੈਂਦੀ, ਪਰ ਰੱਬ ਕਿਤੇ ਨਾ ਕਿਤੇ ਕਦਰ ਤੁਹਾਡੀ ਜ਼ਰੂਰ ਪਵਾਉਂਦਾ ਹੈ।
ਬਿਲਕੁਲ।
ਅੱਜ ਦੇ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਫਿਰ ਮਿਲਾਂਗੇ ਕਿਸੇ ਹੋਰ ਵਿਸ਼ੇ ਦੇ ਨਾਲ। ਧੰਨਵਾਦ।